ਲੈ ਕੇ ਹਾਜ਼ਰ ਹਾਂ ਮੁੱਦਾ Punjab ਦਾ। ਮੁੱਦਾ Punjab ਦਾ ਅੱਜ ਦਾ ਬੇਹੱਦ ਖਾਸ ਹੈ, ਕਿਉਂਕਿ ਇਹ ਬੱਚਿਆਂ ਦੇ ਨਾਲ ਜੁੜਿਆ ਹੋਇਆ ਹੈ, ਖਾਣੇ ਦੇ ਨਾਲ ਜੁੜਿਆ ਹੋਇਆ ਹੈ ਔਰ ਜਿਹੜੇ ਖਾਣ ਦੇ ਸ਼ੌਕੀਨ ਨੇ ਉਹਨਾਂ ਦੇ ਨਾਲ ਜੁੜਿਆ ਹੋਇਆ ਹੈ। ਖਾਸ ਤੌਰ ਦੇ ਉੱਤੇ ਅੱਜਕੱਲ ਇੱਕ ਰਿਵਾਜ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ ਹੈ ਕਿ ਖਾਣ ਦੀ ਕੋਈ ਵੀ ਚੀਜ਼ ਜਿਹੜੀ ਹੈ ਉਹ ਆਨਲਾਈਨ ਮੰਗਾ ਲਈ ਜਾਂਦੀ ਹੈ, ਪਰ ਆਨਲਾਈਨ ਖਾਣਾ ਕਿਸ ਤਰੀਕੇ ਦਾ ਦਿੱਤਾ ਜਾਂਦਾ ਹੈ, ਅਜਿਹੇ ਸਵਾਲ ਜਿਹੜੇ ਨੇ ਉਹ ਜ਼ਰੂਰ ਬਣ ਜਾਂਦੇ ਨੇ, ਕਿਉਂਕਿ ਕਈ ਮਾਮਲੇ ਜਿਹੜੇ ਨੇ ਪਹਿਲਾਂ ਵੀ ਸਾਹਮਣੇ ਆ ਚੁੱਕੇ ਨੇ। ਕਿਤੇ ਖਾਣੇ ਦੇ ਵਿੱਚੋਂ ਦੀ ਕੋਕਰੋਚ ਨਿਕਲਦਾ ਹੈ, ਕਿਤੇ ਛਿਪਕਲੀ ਨਿਕਲਦੀ ਹੈ, ਕਿਤੇ ਕੋਈ ਹੋਰ ਜੀਵ ਨਿਕਲਦਾ ਹੈ, ਤਾਂ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਸ਼ਿਕਾਇਤਾਂ ਲਗਾਤਾਰ ਹੁੰਦੀਆਂ ਰਹਿੰਦੀਆਂ ਨੇ। ਪਰ ਪਟਿਆਲਾ ਦੇ ਵਿੱਚ ਇੱਕ ਅਜਿਹੀ ਬੱਚੀ ਮਹਿਜ਼ ਦਸ ਸਾਲ ਦੀ, ਜਿਸਨੇ ਕੇਕ ਖਾਇਆ, ਆਨਲਾਈਨ ਆਰਡਰ ਕੀਤਾ ਗਿਆ ਸੀ ਔਰ ਕੇਕ ਖਾਣ ਤੋਂ ਬਾਅਦ ਬੱਚੀ ਦੀ ਤਬੀਅਤ ਪਹਿਲਾਂ ਵਿਗੜਦੀ ਹੈ ਔਰ ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪਰਿਵਾਰ ਜਿਹੜਾ ਹੈ ਉਹ ਵੀ ਬਿਮਾਰ ਹੋਇਆ, ਜੋ ਦਸ ਸਾਲਾ ਬੱਚੀ ਦੀ ਛੋਟੀ ਭੈਣ ਸੀ ਉਸ ਦੀ ਵੀ ਤਬੀਅਤ ਖਰਾਬ ਹੁੰਦੀ ਹੈ ਕੇਕ ਖਾਣ ਦੇ ਨਾਲ, ਪਰ ਜੋ ਦਸ ਸਾਲਾਂ ਦੀ ਬੱਚੀ ਸੀ ਉਸ ਦੀ ਤਾਂ ਜਾਨ ਹੀ ਚਲੀ ਗਈ। ਬੱਚੀ ਦਾ ਜਨਮ ਦਿਨ ਸੀ, ਘਰ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ ਔਰ ਖੁਸ਼ੀਆਂ ਜਿਹੜੀਆਂ ਨੇ ਉਹ ਮਾਤਮ ਦੇ ਵਿੱਚ ਤਬਦੀਲ ਹੋ ਜਾਂਦੀਆਂ ਨੇ। ਸਵਾਲ ਅਜਿਹੇ ਸਮੇਂ ਦੇ ਉੱਤੇ ਕਾਫੀ ਵੱਡੇ ਖੜੇ ਹੋ ਜਾਂਦੇ ਨੇ ਕਿ ਆਖਰਕਾਰ ਆਨਲਾਈਨ ਖਾਣਾ ਮੰਗਵਾਉਣ ਤੋਂ ਬਾਅਦ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਿਉਂ ਸਾਹਮਣੇ ਆਉਂਦੀਆਂ ਨੇ। ਖਾਸ ਤੌਰ ਦੇ ਉੱਤੇ ਜੋ ਕੇਕ ਖਾ ਕੇ ਬੱਚੀ ਦੀ ਜਾਨ ਗਈ, ਪੂਰਾ ਪਰਿਵਾਰ ਬਿਮਾਰ ਪਿਆ, ਉਸ ਕੇਕ ਦੇ ਵਿੱਚ ਅਜਿਹਾ ਕੀ ਸੀ? ਪਰਿਵਾਰ ਦੇ ਵੱਲੋਂ ਦੀ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਹੈ, ਪਟਿਆਲੇ ਦਾ ਇਹ ਪੂਰਾ ਮਾਮਲਾ ਹੈ। ਪਰਿਵਾਰ ਕਹਿੰਦਾ ਹੈ ਕਿ ਜਿਹੜਾ ਕੇਕ ਸੀਗਾ ਉਹ ਫੰਗਸ ਸੀ ਉਸ ਦੇ ਵਿੱਚ, ਯਾਨੀ ਕਿ ਉੱਲੀ ਲੱਗੀ ਹੋਈ ਸੀ ਔਰ ਕੇਕ ਦੇ ਵਿੱਚੋਂ ਦੀ ਸਮੈਲ ਆ ਰਹੀ ਸੀ। ਸਵਾਲ ਇਸ ਵੇਲੇ ਇਹ ਨੇ ਕਿ ਅਜਿਹਾ ਖਾਣਾ ਜਿਹੜਾ ਹੈ ਕੀ ਜਿਹੜਾ ਪਰੋਸਿਆ ਗਿਆ ਸੀ ਬੇਕਰੀ ਦੇ ਉੱਤੇ, ਕਿਉਂਕਿ ਇਸ ਵੇਲੇ ਐਫ ਆਈ ਆਰ ਤਾਂ ਦਰਜ ਕਰ ਲਈ ਗਈ ਹੈ, ਜਾਂਚ ਟੀਮ ਵੀ ਗਠਿਤ ਕਰ ਦਿੱਤੀ ਗਈ ਹੈ, ਕੇਕ ਜਿਹੜਾ ਹੈ ਉਸ ਨੂੰ ਫੋਰੈਂਸਿਕ ਜਾਂਚ ਦੇ ਲਈ ਭੇਜ ਦਿੱਤਾ ਗਿਆ, ਪਰ ਇਹ ਮਾਮਲਾ ਕੋਈ ਪਹਿਲਾ ਨਹੀਂ, ਇਸ ਤੋਂ ਪਹਿਲਾਂ ਵੀ ਅਜਿਹੇ ਮਾਮਲੇ ਵਾਪਰ ਚੁੱਕੇ ਨੇ। ਤੇਲੰਗਾਨਾ ਦੇ ਵਿੱਚ ਵੀ ਸੇਮ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਬੱਚੇ ਦੀ ਮੌਤ ਹੋ ਗਈ ਸੀ ਕੇਕ ਖਾਣ ਦੇ ਨਾਲ ਔਰ ਪਰਿਵਾਰ ਬਿਮਾਰ ਪੈ ਗਿਆ ਸੀ। ਇਸੇ ਨੂੰ ਲੈ ਕੇ ਸਵਾਲ ਅੱਜ ਦਾ ਸਾਡਾ ਮੁੱਦਾ Punjab ਦੇ ਵਿੱਚ ਹੈ ਕਿ ਆਖਰਕਾਰ ਕਿਉਂ ਇਸ ਤਰੀਕੇ ਦੇ ਮਾਮਲੇ ਸਾਹਮਣੇ ਆ ਰਹੇ ਨੇ, ਕਿਉਂ ਜਿਹੜਾ ਹੈ ਇਸ ਤਰੀਕੇ ਦੇ ਨਾਲ ਲੋਕਾਂ ਦੀ ਆਨਲਾਈਨ ਖਾਸ ਤੌਰ ਦੇ ਉੱਤੇ ਖਾਣਾ ਮੰਗਵਾਉਣ ਦੇ ਨਾਲ ਜਾਨ ਚਲੀ ਜਾਂਦੀ ਹੈ, ਕਿ ਜਦੋਂ ਆਨਲਾਈਨ ਡਿਲੀਵਰੀ ਕਰਨੀ ਹੁੰਦੀ ਹੈ ਉਸ ਸਮੇਂ ਅਣਗਹਿਲੀ ਜਿਹੜੀ ਉਹ ਵਰਤੀ ਜਾਂਦੀ ਹੈ ਵੱਖ-ਵੱਖ ਕੰਪਨੀਆਂ ਦੇ ਵੱਲੋਂ ਦੀ। ਇਹੀ ਸਵਾਲ ਬਣੇ ਹੋਏ ਨੇ, ਤਾਂ ਕਾਲ ਕਰਕੇ ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ, ਕਿਉਂਕਿ ਪਟਿਆਲਾ ਦੇ ਵਿੱਚ ਵਾਪਰਿਆ ਇਹ ਹਾਦਸਾ ਕਿਤੇ ਨਾ ਕਿਤੇ ਹੋਰ ਥਾਵਾਂ ਦੇ ਉੱਤੇ ਵੀ ਵਾਪਰ ਸਕਦਾ ਹੈ, ਕਿਉਂਕਿ ਤੁਹਾਨੂੰ ਵੀ ਆਦਤ ਜ਼ਰੂਰ ਹੋਵੇਗੀ ਕਿ ਆਨਲਾਈਨ ਜਿਹੜਾ ਹੈ ਆਰਡਰ ਕਰ ਲਿਆ ਜਾਵੇ, ਕਿਉਂਕਿ ਸਭ ਤੋਂ ਇਹ ਚੀਜ਼ ਸੌਖੀ ਲੱਗਦੀ ਹੈ ਕਿ ਦੁਕਾਨ ਦੇ ਉੱਤੇ ਨਾ ਜਾਣਾ ਪਵੇ, ਘਰ ਬੈਠ ਕੇ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ। ਪਰ ਕਿੱਥੋਂ ਦੀ ਤੁਸੀਂ ਆਰਡਰ ਕਰ ਰਹੇ ਹੋ, ਕਿਹੜੀ ਕੰਪਨੀ ਤੋਂ, ਕਿਹੜੀ ਬੇਕਰੀ ਤੋਂ, ਕਿਹੜੇ ਢਾਬੇ ਤੋਂ ਤੁਸੀਂ ਆਰਡਰ ਕਰ ਰਹੇ ਹੋ, ਇਹਨਾਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਆਮ ਲੋਕ ਜਿਹੜੇ ਨੇ ਉਹ ਵੀ ਅਣਗੌਲਿਆ ਕਰ ਦਿੰਦੇ ਨੇ, ਕਿਉਂਕਿ ਜਦੋਂ ਦੁਕਾਨ ਦੇ ਉੱਤੇ ਤੁਸੀਂ ਜਾਂਦੇ ਹੋ ਤਾਂ ਉੱਥੇ ਤੁਸੀਂ ਦੇਖਦੇ ਹੋ ਕਿ ਕਿਸ ਤਰੀਕੇ ਦੇ ਨਾਲ ਖਾਣਾ ਬਣਾਇਆ ਜਾ ਰਿਹਾ ਹੈ, ਕਿੰਨੀ ਕੁ ਸਫਾਈ ਦਾ ਧਿਆਨ ਰੱਖਿਆ ਜਾ ਰਿਹਾ ਹੈ, ਕਿਸ ਤਰੀਕੇ ਦੇ ਨਾਲ ਜਿਹੜੇ ਉੱਥੇ ਦੇ ਸਟਾਫ ਨੇ ਉਹ ਕੰਮ ਕਰ ਰਹੇ ਨੇ। ਪਰ ਜਦੋਂ ਤੁਸੀਂ ਆਨਲਾਈਨ ਆਰਡਰ ਕਰਦੇ ਹੋ ਤਾਂ ਉਸ ਸਮੇਂ ਦੇ ਉੱਤੇ ਇਹ ਸਾਰੀਆਂ ਚੀਜ਼ਾਂ ਨਹੀਂ ਦੇਖ ਪਾਉਂਦੇ, ਇਹ ਸਾਰੀਆਂ ਚੀਜ਼ਾਂ ਪਿੱਛੇ ਰਹਿ ਜਾਂਦੀਆਂ ਨੇ। ਕਾਲਰ ਸਾਡੇ ਨਾਲ ਲਗਾਤਾਰ ਜੁੜ ਰਹੇ ਨੇ, ਪਹਿਲੇ ਕਾਲਰ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲ ਰਹੇ ਹੋ?
ਹਾਂਜੀ,
ਹਾਂਜੀ, ਕਿੱਥੋਂ ਬੋਲ ਰਹੇ ਹੋ ਜੀ?
ਅਸੀਂ ਦਰਾਜ ਤੋਂ ਬੋਲਦੇ ਹਾਂ, ਤਪਾ ਮੰਡੀ ਕੋਲ ਜੀ। ਇਹ ਦੁਕਾਨ ਤੋਂ ਹੀ ਜਾ ਕੇ ਲੈਣਾ ਚਾਹੀਦਾ ਜੀ।
ਜੀ
ਠੀਕ ਹੈ ਜੀ, ਧੰਨਵਾਦ।
ਬਿਲਕੁਲ ਠੀਕ ਹੈ ਜੀ, ਧੰਨਵਾਦ ਤੁਸੀਂ ਜੁੜੇ Living India News ਦੇ ਉੱਤੇ। ਤਾਂ ਕਾਲਰ ਦਾ ਕਹਿਣਾ ਸੀਗਾ ਕਿ ਦੁਕਾਨ ਦੇ ਉੱਤੇ ਜਾ ਕੇ ਹੀ ਜਿਹੜਾ ਹੈ ਉਹ ਖਰੀਦ ਕਰਨੀ ਚਾਹੀਦੀ ਹੈ। ਇੱਕ ਸਾਡਾ ਮਕਸਦ ਕੋਈ ਇਹ ਨਹੀਂ ਹੈ ਕਿ ਆਨਲਾਈਨ ਜਿਹੜਾ ਹੈ ਉਹ ਖਾਣਾ ਹਮੇਸ਼ਾ ਖਰਾਬ ਹੀ ਮਿਲਦਾ, ਬਹੁਤ ਸਾਰੀ ਚੀਜ਼ਾਂ ਜਿਹੜੀਆਂ ਨੇ ਉਹਨਾਂ ਥਾਵਾਂ ਤੋਂ ਅੱਛਾ ਵੀ ਮਿਲਦਾ ਹੈ। ਤਾਂ ਆਨਲਾਈਨ ਜਾਂ ਆਫਲਾਈਨ ਦਾ ਇੱਥੇ ਮਸਲਾ ਨਹੀਂ ਹੈਗਾ, ਪਰ ਮਸਲਾ ਇਹ ਹੈ ਕਿ ਆਖਰਕਾਰ ਉਸ ਕੇਕ ਦੇ ਵਿੱਚ ਅਜਿਹਾ ਕੀ ਸੀ ਕਿ ਬੱਚੇ ਦੀ ਜਾਨ ਹੀ ਚਲੀ ਗਈ। ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲ ਰਹੇ ਹੋ?
ਲਵਪ੍ਰੀਤ ਸਿੰਘ।
ਜੀ ਸਰ, ਕੀ ਕਹਿ ਹਾਂਜੀ ਹਾਂਜੀ ਸਰ, ਕਿੱਥੋਂ ਬੋਲ ਰਹੇ ਹੋ ਜੀ?
ਹੈਲੋ ਹੈਲੋ ਸਰ, ਮਾਛੀਵਾੜਾ ਸਾਹਿਬ ਤੋਂ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ ਜੀ? ਆਵਾਜ਼ ਆ ਰਹੀ ਹੈ? ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲ ਰਹੇ ਹੋ? ਤਾਂ ਕਾਲਰ ਜਿਹੜੇ ਨੇ ਸਾਡੇ ਨਾਲ ਲਗਾਤਾਰ ਜੁੜ ਰਹੇ ਨੇ। ਇੱਕ ਬੇਨਤੀ ਜ਼ਰੂਰ ਹੈ ਕਿ ਟੀਵੀ ਦੀ ਆਵਾਜ਼ ਤੁਸੀਂ ਜ਼ਰੂਰ ਘੱਟ ਕਰ ਲਿਓ ਤਾਂ ਕਿ ਤੁਹਾਡੀ ਆਵਾਜ਼ ਸਾਡੇ ਤੱਕ ਪਹੁੰਚੇ ਤੇ ਸਾਡੀ ਤੁਹਾਡੇ ਤੱਕ ਜ਼ਰੂਰ ਪਹੁੰਚ ਜਾਵੇ, ਤਾਂ ਹੀ ਗੱਲਬਾਤ ਜਿਹੜੀ ਉਹ ਹੋ ਪਾਏਗੀ। ਤਾਂ ਇੱਕ ਹੋਰ ਕਾਲਰ ਜੁੜੇ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲ ਰਹੇ ਹੋ?
ਮੈਂ ਗੁਰਨੇਕ ਸਿੰਘ ਭੱਟੀ ਪਟਿਆਲੇ ਤੋਂ ਹੀ ਬੋਲ ਰਿਹਾ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ?
ਹਾਂ, ਅਸੀਂ ਕਹਿਣਾ ਚਾਹੁੰਦੇ ਹਾਂ ਕਿ ਵੀ ਆਨਲਾਈਨ ਵਾਲਾ ਸਿਸਟਮ ਬਿਲਕੁਲ ਬੰਦ ਹੋਣਾ ਚਾਹੀਦਾ। ਇਹਦਾ ਕੋਈ ਨਹੀਂ ਲੱਗਦਾ ਪਤਾ ਵੀ ਕਿੱਥੇ ਬਣਦਾ, ਕੈਸਾ ਬਣਦਾ, ਕੈਸੀ ਲੇਬਰ ਆ ਉੱਥੇ, ਕੈਸਾ ਐਟਮੋਸਫੀਅਰ ਆ। ਹਰ ਬੰਦੇ ਨੂੰ ਉੱਥੇ ਜਾ ਕੇ ਹੀ ਆਪਦਾ ਜਿਹੜਾ ਕੇਕ ਵਗੈਰਾ ਬੁੱਕ ਕਰਾਉਣਾ ਚਾਹੀਦਾ, ਖਾਸ ਕਰਕੇ ਬੱਚਿਆਂ ਵਾਲੇ ਕੇਕ ਜਿਹੜੇ ਨੇ, ਜਾਂ ਰੂਟੀਨ 'ਚ ਜਿਹੜਾ ਖਾਣਾ ਮੰਗਵਾਉਂਦੇ ਨੇ ਲੋਕ ਘਰਾਂ 'ਚ, ਉਹ ਬੜੇ ਆਪਦੇ ਨਾ ਮਤਲਬ ਇਹਨੂੰ ਆਰਾਮ ਸਮਝਦੇ ਆ ਵੀ ਫੋਨ ਕਰਿਆ, ਚਲੋ ਘਰੇ ਗਾਣਾ ਖਾਣਾ ਆ ਗਿਆ, ਪਰ ਕਿੱਥੇ ਕੈਸਾ ਤਿਆਰ ਹੋਇਆ ਇਹ ਕੋਈ ਨਹੀਂ ਪਤਾ ਹੁੰਦਾ।
ਜੀ ਜੀ ਬਿਲਕੁਲ ਠੀਕ ਹੈ ਸਰ, ਧੰਨਵਾਦ ਜੀ ਤੁਸੀਂ ਕਾਲ ਕੀਤੀ Living India News ਦੇ ਉੱਤੇ। ਹਾਲਾਂਕਿ ਅਸੀਂ ਲਗਾਤਾਰ ਇਸ ਗੱਲ ਦਾ ਜ਼ਿਕਰ ਕਰ ਰਹੇ ਹਾਂ ਕਿ ਮਾਮਲਾ ਆਨਲਾਈਨ ਜਾਂ ਆਫਲਾਈਨ ਦਾ ਨਹੀਂ ਹੈਗਾ, ਪਰ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਗਏ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲ ਰਹੇ ਹੋ?
ਜੀ, ਅੰਮ੍ਰਿਤਸਰ ਤੋਂ।
ਓਕੇ ਜੀ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਹੈਲੋ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਹਾਂਜੀ, ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸੀ ਜੀ, ਤੁਹਾਡਾ ਪ੍ਰੋਗਰਾਮ ਦੇਖਦੇ ਆ, ਬਹੁਤ ਵਧੀਆ ਹੁੰਦਾ ਜੀ।
ਜੀ ਬਹੁਤ ਧੰਨਵਾਦ ਜੀ। ਅੱਜ ਦੇ ਵਿਸ਼ੇ ਤੇ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਠੀਕ ਹੈ ਜੀ, ਓਕੇ।
ਬਹੁਤ ਧੰਨਵਾਦ ਜੀ ਤੁਸੀਂ ਕਾਲ ਕੀਤੀ Living India News ਦੇ ਉੱਤੇ। ਚਾਈਲਡ ਐਕਸਪਰਟ ਡਾਕਟਰ ਵਿਕਰਮ ਬੇਦੀ ਇਸ ਵੇਲੇ ਸਾਡੇ ਨਾਲ ਬਣੇ ਹੋਏ ਨੇ। ਵਿਕਰਮ ਜੀ, ਕਿਸ ਤਰੀਕੇ ਦੇ ਨਾਲ ਦੇਖਿਆ ਜਾਵੇ ਕਿ ਆਖਰਕਾਰ ਅਜਿਹਾ ਕੀ ਉਸ ਕੇਕ ਦੇ ਵਿੱਚ ਹੋ ਸਕਦਾ ਹੈ, ਕਿਉਂਕਿ ਸਭ ਤੋਂ ਵੱਡਾ ਸਵਾਲ ਇਹੀ ਹੈ, ਚਾਹੇ ਉਹ ਆਨਲਾਈਨ ਦੀ ਗੱਲ ਹੋਵੇ ਚਾਹੇ ਉਹ ਆਫਲਾਈਨ ਦੀ, ਯਾਨੀ ਕਿ ਦੁਕਾਨ ਜਾ ਕੇ ਖਰੀਦ ਜਿਹੜੀ ਹੈ ਕੀਤੀ ਗਈ ਹੋਵੇ, ਇਸ ਕੇਕ ਦੇ ਵਿੱਚ ਅਜਿਹਾ ਕੀ ਹੋ ਸਕਦਾ ਹੈ ਜੋ ਕਿ ਪੋਇਜ਼ਨਸ ਹੋ ਜਾਂਦਾ ਹੈ, ਬੰਦੇ ਦੀ ਜਾਨ ਤੱਕ ਜਾ ਸਕਦੀ ਹੈ?
ਅ, ਦੇਖੋ, ਸਭ ਤੋਂ ਪਹਿਲੇ ਗੱਲ ਤਾਂ ਇਹ ਹੈ, it's a very unfortunate incident ਜਿਹੜਾ ਹੋਇਆ ਹੈ। I think ਥੋੜੀ ਜਾਂਚ ਹੋਰ ਦੀ ਲੋੜ ਹੈ। ਕੇਕ ਵਿੱਚ ਦੋ ਟਾਈਪ ਦੇ ਐਦਾਂ ਦੇ ਅ, ਮਾਮਲੇ ਸਾਨੂੰ ਦੇਖਣੇ ਪੈਣੇ ਹੈ ਕਿ ਵੈਦਰ it was infection ਜਾਂ ਕੋਈ ਐਲਰਜਿਕ ਰਿਐਕਸ਼ਨ ਹੋਇਆ ਸੀ।
ਬਹੁਤ ਰੇਅਰ ਚਾਂਸਸ ਹੈ ਕਿ ਇਨਫੈਕਸ਼ਨ ਜਿਹੜੀ ਹੈ ਉਹ ਇੰਨੀ ਜਲਦੀ ਪ੍ਰੈਜ਼ੈਂਟ ਕਰ ਜਾਏ ਕਿ within hours we lose a child. ਹੁਣ ਮੈਂ ਤੁਹਾਨੂੰ ਜੇ ਇਹਦੇ ਬਾਰੇ ਦੱਸਾਂ ਤਾਂ ਹੁੰਦਾ ਕੀ ਹੈ ਕਿ ਜਦ ਅਸੀਂ ਕੋਈ ਕੇਕ ਖਾਂਦੇ ਹਾਂ ਜਿਹਦੇ ਵਿੱਚ ਇਨਫੈਕਸ਼ਨ ਹੈ, ਉਹਨੂੰ ਇਨਫੈਕਸ਼ਨ ਨੂੰ ਮੈਨੀਫੈਸਟ ਕਰਨ ਲਈ ਥੋੜਾ ਟਾਈਮ ਲੱਗਦਾ ਹੈ। ਸਾਨੂੰ ਲੂਜ਼ ਮੋਸ਼ਨਸ ਆਉਣਗੀਆਂ, ਵੋਮਿਟਿੰਗ ਹੋਏਗਾ, ਫੀਵਰ ਹੋਏਗਾ, and infection gives you some time. But ਇਹੋ ਜਿਹੇ ਕੇਸ 'ਚ ਸਭ ਕੁਝ ਬਹੁਤ ਸਡਨਲੀ ਹੋਇਆ ਹੈ। We have to rule out allergies also. ਕਈ ਵਾਰ ਐਦਾਂ ਦੀ ਚੀਜ਼ ਹੁੰਦੀ ਹੈ ਕਿ ਵੀ ਆਰ ਐਲਰਜਿਕ ਟੂ ਕੋਈ ਇੰਗਰੀਡੀਐਂਟ ਦੀ ਐਲਰਜੀ ਹੁੰਦੀ ਹੈ ਜਿਹਦੇ ਕਰਕੇ ਗਲਾ ਚੋਕ ਹੋ ਜਾਂਦਾ ਹੈ, ਬਰੀਥਿੰਗ ਇਸ਼ੂ ਆਉਂਦੀ ਹੈ। ਸੋ I think ਸਾਨੂੰ ਹੋਰ ਇਨਵੈਸਟੀਗੇਸ਼ਨ ਦੀ ਲੋੜ ਹੈ ਕਿ ਐਕਚੁਅਲੀ ਕੁਝ ਪੋਇਜ਼ਨਸ ਕੇਕ ਦੇ ਵਿੱਚ ਸੀ ਜਾਂ ਫਿਰ ਇਹ ਸਿਰਫ ਐਲਰਜੀ ਕਰਕੇ ਸੀ।
ਬਿਲਕੁਲ ਵਿਕਰਮ ਜੀ, ਜਿਸ ਤਰੀਕੇ ਨਾਲ ਇਹ ਵਾਲਾ ਮਾਮਲਾ ਸੀਗਾ, ਪਰਿਵਾਰ ਦੇ ਵੱਲੋਂ ਦੀ ਕਿਹਾ ਗਿਆ ਕਿ ਜਦੋਂ ਉਹਨਾਂ ਨੇ ਕੇਕ ਦੇਖਿਆ ਬਾਅਦ ਦੇ ਵਿੱਚ ਖਾਣ ਤੋਂ ਬਾਅਦ, ਤਾਂ ਉਸ ਦੇ ਵਿੱਚ ਅੰਦਰੋਂ ਦੀ ਫੰਗਸ ਸੀਗੀ ਔਰ ਕੇਕ ਦੇ ਵਿੱਚੋਂ ਦੀ ਕਹਿੰਦੇ ਕਿ ਸਮੈਲ ਆ ਰਹੀ ਸੀਗੀ, ਤੇ ਯਾਨੀ ਕਿ ਪੁਰਾਣਾ ਕੇਕ ਜਿਹੜਾ ਹੈ ਹੋ ਸਕਦਾ ਵੀ ਡਿਲੀਵਰ ਕੀਤਾ ਗਿਆ ਹੋਵੇ, ਉਸ ਦੇ ਕਰਕੇ ਅਜਿਹਾ ਹੋ ਸਕਦਾ।
ਦੇਖੋ, ਹੋ ਡੈਫੀਨਿਟਲੀ ਸਕਦਾ ਹੈ। ਜਿਵੇਂ ਮੈਂ ਕਿਹਾ, ਇਨਫੈਕਸ਼ਨ ਕਰਕੇ ਵੀ you can land up in emergency and serious problem ਹੋ ਸਕਦੀ ਹੈ, ਪਰ ਥੋੜਾ ਜਿਹਾ ਇਹਦੇ ਚ I think ਸਾਨੂੰ ਵੇਟ ਕਰਨਾ ਚਾਹੀਦਾ ਫੋਰੈਂਸਿਕ ਰਿਪੋਰਟਸ ਦਾ, because ਜੇ ਇਨਫੈਕਸ਼ਨ ਹੁੰਦੀ ਹੈ, ਐਸ ਪਰ ਦਾ ਐਕਸਪੀਰੀਅੰਸ ਇੰਨੀ ਜਲਦੀ ਸਾਨੂੰ ਨਹੀਂ ਮੈਨੀਫੈਸਟ ਕਰਦੀ। ਜੇ ਕਰਦੀ ਵੀ ਹੈ ਤੇ ਉਹ ਟਾਈਮ ਦਿੰਦੀ ਹੈ, ਚਾਹੇ ਫੰਗਸ ਵੀ ਹੋਏ। ਜੇ ਫੰਗਸ ਵੀ ਹੁੰਦੀ ਹੈ ਤਾਂ ਫਿਰ ਉਹ ਥੋੜਾ ਟਾਈਮ ਤਾਂ ਦਿੰਦੀ ਹੈ, ਇਹ ਤਾਂ ਵਿਦਇਨ ਆਵਰਸ ਹੋ ਗਿਆ ਹੈ। ਸੋ ਇਹ ਇਨਫੈਕਸ਼ਨ ਜ਼ਰੂਰ ਹੋ ਸਕਦੀ ਹੈ। ਯੈਸ, ਪੂਰਾ ਪੂਰੀ ਜਾਂਚ ਹੋਣੀ ਜ਼ਰੂਰੀ ਹੈ, ਪਰ ਇੱਕ ਐਲਰਜੀ ਦਾ ਐਸਪੈਕਟ ਵੀ ਜ਼ਰੂਰ ਹੁੰਦਾ ਹੈ। ਜਿਵੇਂ ਕੋਈ ਬੰਦੇ ਨੂੰ ਐਗ ਦੀ ਐਲਰਜੀ ਹੈ, ਜੇ ਉਹਨੂੰ ਐਲਰਜਿਕ ਹੈ ਨਾਲ ਜੇ ਐਗ ਖਾ ਲੇ ਤਾਂ ਉਹਨਾਂ ਦੀ ਬਰੀਥਿੰਗ 'ਚ ਵੀ ਦਿੱਕਤ ਆ ਸਕਦੀ ਹੈ।
ਜੀ। ਜੀ।
ਸੋ ਸਾਨੂੰ ਪਹਿਲੇ ਫੈਕਟਸ ਹੋਣੇ ਬੜੇ ਜ਼ਰੂਰੀ ਹੈ ਕਿ ਐਕਚੁਅਲੀ ਇਨਫੈਕਸ਼ੀਅਸ ਕੇਕ ਸੀਗਾ ਜਾਂ ਐਲਰਜੀ ਦਾ ਵੀ ਕੋਈ ਉੱਤੇ ਹੱਥ ਹੋ ਸਕਦਾ ਹੈ।
ਜੀ ਬਿਲਕੁਲ ਡਾਕਟਰ ਸਾਹਿਬ, ਫੋਰੈਂਸਿਕ ਜਾਂਚ ਤਾਂ ਜਿਹੜੀ ਹੈ ਕੇਕ ਦੀ ਹੋ ਰਹੀ ਹੈ, ਉਸ ਤੋਂ ਬਾਅਦ ਹੀ ਕਲੀਅਰ ਹੋਣਗੀਆਂ। ਤੁਸੀਂ ਬਣੇ ਰਹੋ ਸਾਡੇ ਨਾਲ, ਕਿਉਂਕਿ ਦਰਸ਼ਕ ਵੀ ਸਾਡੇ ਨਾਲ ਲਗਾਤਾਰ ਜੁੜ ਰਹੇ ਨੇ, ਕਾਲਸ ਆ ਰਹੀਆਂ ਨੇ ਦਰਸ਼ਕਾਂ ਦੀਆਂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਇੱਕ ਹੋਰ ਕਾਲਰ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲ ਰਹੇ ਹੋ? ਕੀ ਨਾਮ ਹੈ ਜੀ, ਕਿੱਥੋਂ ਬੋਲ ਰਹੇ ਹੋ?
ਉਹਨਾਂ ਸੇ ਉਹਨਾਂ ਸੇ
ਜੀ, ਕੀ ਕਹਿਣਾ ਚਾਹੋਗੇ ਸਰ?
ਇਹੀ ਹੈ ਮੈਡਮ, ਇਹੀ ਕਹਿਣਾ ਚਾਹੁੰਦੇ ਕਿ ਸਾਨੂੰ ਕੋਈ ਵੀ ਚੀਜ਼ ਆ ਦੇਖ ਕੇ ਦੁਕਾਨ 'ਤੇ ਲੈਣੀ ਆ, ਖੁਦ ਲੈਣੀ ਚਾਹੀਦੀ। ਔਨਲਾਈਨ ਤਾਂ ਸਾਰੀਆਂ ਚੀਜ਼ਾਂ ਖਰਾਬ ਹੀ ਨਿਕਲਦੀਆਂ ਜੀ।
ਜੀ, ਤੇ ਤੁਹਾਡਾ ਕੋਈ ਐਕਸਪੀਰੀਅੰਸ ਇਦਾਂ ਦਾ ਰਿਹਾ ਕਿ ਤੁਸੀਂ ਆਨਲਾਈਨ ਆਰਡਰ ਕੀਤਾ ਹੋਵੇ ਤੇ ਉਹ ਖਰਾਬ ਨਿਕਲਿਆ ਹੋਵੇ?
ਐਕਸਪੀਰੀਅੰਸ ਮੇਰਾ ਜੀ, ਮੈਂ ਤਾਂ ਚਾਦਰਾਂ ਮੰਗਵਾਈਆਂ ਸੀ ਔਨਲਾਈਨ ਜੀ।
ਜੀ।
ਉਹ ਦੱਸੀਆਂ ਕਾਟਨ ਦੀਆਂ ਉਹਨੇ, ਉਹ ਕਾਟਨ ਦੀਆਂ ਉੱਤੇ ਸੀ ਵੀ ਦੇ ਕਾਟਨ ਦੀਆਂ ਦੱਸਦੇ ਤੇ ਉਹ ਸਿਲਕ ਦੀ ਨਿਕਲੀਆਂ ਜੀ।
ਜੀ ਬਿਲਕੁਲ ਠੀਕ ਹੈ ਜੀ, ਧੰਨਵਾਦ ਤੁਸੀਂ ਜੁੜੇ living India news ਦੇ ਉੱਤੇ, ਐਕਸਪੀਰੀਅੰਸ ਵੀ ਜਿਹੜਾ ਸਾਂਝਾ ਕਰ ਰਹੇ ਨੇ। ਹਾਲਾਂਕਿ ਲਗਾਤਾਰ ਅਸੀਂ ਇਸ ਗੱਲ ਦਾ ਜ਼ਿਕਰ ਜ਼ਰੂਰ ਕਰ ਰਹੇ ਹਾਂ ਕਿ ਅਸੀਂ ਆਨਲਾਈਨ ਜਾਂ ਆਫਲਾਈਨ ਨੂੰ ਕੰਪੇਅਰ ਨਹੀਂ ਕਰ ਰਹੇ ਹੈਗੇ ਕਿ ਕਿਹੜੀ ਚੀਜ਼ ਚੰਗੀ ਹੈ, ਕਿਹੜੀ ਚੀਜ਼ ਮਾੜੀ ਹੈ, ਪਰ ਅਜਿਹੇ ਇਨਸੀਡੈਂਟ ਕਿਉਂ ਹੋ ਰਹੇ ਨੇ ਇਹ ਜ਼ਰੂਰ ਵੱਡਾ ਵਿਸ਼ਾ ਸਵਾਲ ਦਾ ਬਣ ਜਾਂਦਾ। ਇੱਕ ਹੋਰ ਕਾਲਰ ਜੁੜੇ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲ ਰਹੇ ਹੋ?
ਟੀਵੀ ਦੀ ਆਵਾਜ਼ ਜੀ ਜ਼ਰੂਰ ਘੱਟ ਕਰ ਲਿਓ ਤਾਂ ਕਿ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚੇ। ਕਿੱਥੋਂ ਬੋਲ ਰਹੇ ਹੋ?
ਯੈਸ ਮੈਮ, ਮਾਨਸਾ ਤੋਂ ਬੋਲ ਰਿਹਾ, ਮਨਜੀਤ ਸਿੰਘ ਸੇਖੋਂ।
ਜੀ ਸਰ, ਕੀ ਕਹਿਣਾ ਚਾਹੋਗੇ ਜੀ?
ਮੈਡਮ, ਇਸ ਦੇ ਵਿੱਚ ਇੱਕ ਤਾਂ ਮੈਂ ਰੀਜ਼ਨ ਸਮਝਦਾ ਕੋਈ ਸਾਡਾ ਫੂਡ ਸੇਫਟੀ ਬੋਰਡ ਬਣਿਆ ਹੋਇਆ,
ਜੀ
ਮੇਰੇ ਖਿਆਲ ਦੇ ਵਿੱਚ ਉਹਦੀ ਬੜੀ ਵੱਡੀ ਨੈਗਲੀਜੈਂਸੀ ਹੈਗੀ ਹੈ, ਉਹ ਕੋਈ ਐਕਸ਼ਨ ਨਹੀਂ ਲੈ ਪਾਉਂਦਾ।
ਜੀ।
ਔਰ ਦੂਸਰਾ ਰੀਜ਼ਨ ਇਹ ਹੈਗਾ, ਜਦੋਂ ਅਸੀਂ ਅਕਸਰ ਦੇਖਦੇ ਹਾਂ ਕਿ ਹੋਟਲਸ ਦੇ ਵਿੱਚ, ਰੈਸਟੋਰੈਂਟਸ ਦੇ ਵਿੱਚ ਮੈਰਿਜ ਹੁੰਦੀਆਂ ਨੇ, ਫੰਕਸ਼ਨਸ ਹੁੰਦੀਆਂ ਨੇ, ਜਿਹੜਾ ਉੱਥੇ ਬਚਿਆ ਹੁੰਦਾ ਭੋਜਨ ਜਾਂ ਇੱਦਾਂ ਦਾ ਪੇਸਟਰੀ ਹੈਗੀ ਹੈ, ਕੇਕ ਹੈਗੇ ਨੇ, ਉਹਨਾਂ ਨੂੰ ਉਹ ਲੰਬੇ ਸਮੇਂ ਤੱਕ ਸਟੋਰੇਜ ਕਰਕੇ ਰੱਖਦੇ ਆ।
ਜੀ।
ਉਹ ਉਹਦੀ ਕੋਈ ਪ੍ਰੋਪਰ ਚੈਕਿੰਗ ਨਹੀਂ ਹੁੰਦੀ। ਐਂਡ ਸੈਕੰਡਲੀ ਸਾਡੇ ਐਕਸਪਰਟ ਬੈਠੇ ਸੀ, ਸਰ ਨੇ ਦੱਸਿਆ ਕਿ ਇਹ ਅਲਰਜਿਕ ਰੀਜ਼ਨ ਹੋਣ ਦੇ ਕਾਰਨ ਫੰਗ ਫੰਗਸ ਹੈ ਜੋ ਉਹਦੀ ਪੋਇਜ਼ਨਿੰਗ ਹੋ ਸਕਦੀ ਹੈ। ਬਟ ਇਹ ਸਾਰੇ ਜੋ ਹੈਗੇ ਫੈਮਿਲੀ ਮੈਂਬਰ ਸੀ, ਇਹ ਸਾਰਿਆਂ ਨੂੰ ਹੈ ਐਲਰਜੀ ਇੱਦਾਂ ਜਿੱਦਾਂ ਦੀ ਇਹ ਕਹਿ ਰਹੇ ਨੇ?
ਜੀ ਬਿਲਕੁਲ, ਐਕਸਪਰਟ ਸਾਡੇ ਨਾਲ ਜੁੜੇ ਹੋਏ ਨੇ ਡਾਕਟਰ ਵਿਕਰਮ ਜੀ। ਵਿਕਰਮ ਜੀ ਕਹਿੰਦੇ ਕਿ ਕਿਉਂਕਿ ਇਹ ਵਾਲਾ ਜਿਹੜਾ ਕੇਸ ਹੈਗਾ, ਇਸ ਦੇ ਵਿੱਚ ਸਾਰੇ ਜਿਹੜਾ ਪਰਿਵਾਰ ਸੀਗਾ ਉਹਨਾਂ ਨੂੰ ਇਹ ਮਹਿਸੂਸ ਹੋਇਆ, ਯਾਨੀ ਕਿ ਉਹਨਾਂ ਦੀ ਤਬੀਅਤ ਖਰਾਬ ਹੋਈ।
ਯੈਸ।
ਜਿਹੜੀ ਦਸ ਸਾਲਾਂ ਦੀ ਬੱਚੀ ਇੱਕ ਉਸ ਦੀ ਮੌਤ ਹੋਈ ਹੈ, ਜੋ ਉਸ ਤੋਂ ਵੀ ਛੋਟੀ ਸੀਗੀ ਉਹ ਵੀ ਜਿਹੜੀ ਬਿਮਾਰ ਪੈ ਜਾਂਦੀ ਹੈ, ਪਰਿਵਾਰ ਦੇ ਬਾਕੀ ਜੀ ਵੀ ਬਿਮਾਰ ਪੈਂਦੇ ਨੇ। ਕੀ ਅਜਿਹਾ ਹੋ ਸਕਦਾ ਕਿ ਪੂਰੇ ਪਰਿਵਾਰ ਨੂੰ ਹੀ ਸੇਮ ਐਲਰਜੀ ਜਿਹੜੀ ਹੈ ਉਹ ਹੋਈ ਹੋਵੇ ਇਸ ਦੇ ਨਾਲ?
ਨਹੀਂ, ਪੂਰੇ ਵਾਰ ਨੂੰ ਪੂਰੇ ਪਰਿਵਾਰ ਨੂੰ ਸੇਮ ਐਲਰਜੀ ਹੋਣਾ is almost impossible. Allergy ਸਭ ਨੂੰ ਸੇਮ ਚੀਜ਼ ਨਾਲ ਨਹੀਂ ਹੁੰਦੀ ਐਂਡ ਜੇ ਪੂਰੇ ਪਰਿਵਾਰ ਨੂੰ ਵੀ ਸਿੰਪਟਮਸ ਆ ਰਹੇ ਨੇ, then most likely ਇਹ ਇਨਫੈਕਸ਼ੀਅਸ ਕਾਜ਼ ਹੀ ਸੀ। ਐਂਡ ਦੇਖੋ, ਜੇ ਇਨਫੈਕਸ਼ੀਅਸ ਕਾਜ਼ ਸਾਬਿਤ ਹੋ ਜਾਂਦਾ ਹੈ ਤੇ ਫਿਰ ਇਹ ਬੇਸਿਕਲੀ ਕਾਫੀ ਵੱਡੀ ਨੈਗਲੀਜੈਂਸ ਹੈ। ਹੁਣ ਇਹਦੇ ਵਿੱਚ ਇਹ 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 ਕੋਈ ਛੋਟੀ ਇਸ਼ੂ ਨਹੀਂ ਹੈ। ਇਹਦੇ 'ਚ ਫੂਡ ਅਥਾਰਟੀ ਐਂਡ ਬਹੁਤ ਸਾਰੀ ਚੀਜ਼ਾਂ ਨੂੰ ਇਨਵੋਲਵ ਹੋਣਾ ਪਏਗਾ ਦੇਖਣ ਲਈ ਕਿ ਸਾਡੇ ਫੂਡ ਰੈਗੂਲੇਸ਼ਨਸ ਕਿੱਥੇ ਜਾ ਰਹੇ ਹੈ, because ਹੁਣ ਦੇਖੋ, ਗਰਮੀਆਂ ਦਾ ਸਮਾਂ ਹੁਣ ਆਉਣ ਲੱਗਿਆ ਹੈ, ਇਹ ਪ੍ਰੋਬਲਮਸ will ਵਰਸਨ। ਸਰਦੀਆਂ ਵਿੱਚ ਫਿਰ ਪ੍ਰੈਜ਼ਰਵੇਸ਼ਨ ਥੋੜੀ ਦੇਰ ਲਈ ਰਹਿੰਦੀ ਹੈ, ਬਟ ਗਰਮੀ ਦੇ ਟਾਈਮ ਵਿੱਚ we will ਸੀ ਕਿ ਫੂਡ ਪੋਇਜ਼ਨਿੰਗ ਦੇ ਕੇਸਿਸ ਜਿਹੜੇ ਹੈ ਉਹ ਰੈਪਿਡਲੀ ਵੱਧ ਜਾਂਦੇ ਹੈ।
ਜੀ।
ਲੂਜ਼ ਮੋਸ਼ਨ, ਵੋਮਿਟਿੰਗ ਗੱਲ ਠੀਕ ਹੁੰਦੀ ਹੈ, ਬਟ ਕਿਸੇ ਦੀ ਜਾਨ ਚਲੇ ਜਾਏ, ਇਹ ਇੱਕ ਬਹੁਤ ਬਹੁਤ ਵੱਡੀ ਚੀਜ਼ ਹੈ and something needs to be done ਤਾਂ ਕਿ food regulation and safety Har product ਦੀ ਜਿਹੜੀ ਹੈ ਉਹ ਚੈੱਕ ਹੋਏ, ਤਾਂ ਕਿ ਇੱਦਾਂ ਦੇ ਇਨਸੀਡੈਂਟਸ ਕਦੀ ਰਿਪੀਟ ਨਾ ਹੋਣ।
ਜੀ ਬਿਲਕੁਲ, ਸਾਡੇ ਨਾਲ ਲਗਾਤਾਰ ਦਰਸ਼ਕ ਵੀ ਜੁੜ ਰਹੇ ਨੇ, ਇੱਕ ਹੋਰ ਕਾਲ ਲਵਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲ ਰਹੇ ਹੋ?
ਹਾਂਜੀ।
ਹਾਂਜੀ ਸਰ, ਕਿੱਥੋਂ ਬੋਲ ਰਹੇ ਹੋ ਜੀ? ਆਵਾਜ਼ ਆ ਰਹੀ ਹੈ ਜੀ ਤੁਹਾਡੇ ਤੱਕ? ਤਾਂ ਆਵਾਜ਼ ਜਿਹੜੀ ਨਹੀਂ ਜਾ ਪਾ ਰਹੀ ਹੈ, ਅਗਲੇ ਕਾਲਰ ਤੱਕ ਜਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲ ਰਹੇ ਹੋ?
आप जिस व्यक्ति।
ਤਾਂ ਕਾਲਰ ਜਿਹੜੇ ਨੇ ਉਹ ਲਗਾਤਾਰ ਜੁੜ ਰਹੇ ਨੇ। ਇੱਕ ਵਾਰ ਮੁੜ ਤੋਂ ਜਿਹੜਾ ਹੈ ਡਾਕਟਰ ਵਿਕਰਮ ਦਾ ਰੁਖ ਕਰਾਂਗੇ ਉਦੋਂ ਤੱਕ। ਡਾਕਟਰ ਜੀ, ਜਿਸ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਹਾਲਾਂਕਿ ਕਿਉਂਕਿ ਆਪਾਂ ਲਗਾਤਾਰ ਜ਼ਿਕਰ ਕਰ ਰਹੇ ਵੀ ਪਹਿਲਾ ਮਾਮਲਾ ਨਹੀਂ ਹੈਗਾ ਕਿ ਇਸ ਤਰੀਕੇ ਦੇ ਨਾਲ ਕਿਸੇ ਦੀ ਜਾਨ ਗਈ ਹੋਵੇ। ਬੀਤੇ ਦਿਨ ਤੇਲੰਗਾਨਾ ਤੋਂ ਵੀ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀ, ਉੱਥੇ ਵੀ ਇਸੇ ਤਰੀਕੇ ਦੇ ਨਾਲ ਕੇਕ ਜਿਹੜਾ ਖਾਇਆ ਗਿਆ ਸੀ, ਜਿਸ ਦੇ ਕਰਕੇ ਇੱਕ ਜਿਹੜਾ ਬੱਚਾ ਸੀਗਾ ਉਸ ਦੀ ਮੌਤ ਹੋ ਗਈ ਸੀ ਔਰ ਜਿਹੜਾ ਪਰਿਵਾਰ ਸੀਗਾ ਉਹ ਬਿਮਾਰ ਪੈ ਗਿਆ ਸੀਗਾ। ਤਾਂ ਕੀ ਇਹ ਪਾਰਟਿਕੂਲਰ ਇਹ ਦੇਖਿਆ ਜਾ ਸਕਦਾ ਵੀ ਸਿਰਫ ਇਹ ਕੇਕ ਦੇ ਵਿੱਚ ਹੀ ਅਜਿਹਾ ਹੋਇਆ ਜਾਂ ਫਿਰ ਹੋਰ ਖਾਣ ਪੀਣ ਦੀਆਂ ਚੀਜ਼ਾਂ ਦੇ ਨਾਲ ਵੀ ਅਜਿਹੀ ਚੀਜ਼ ਜਿਹੜੀ ਆ ਉਹ ਹੋ ਸਕਦੀ ਹੈ?
ਇਹ ਹੋ ਨਾਲ ਵੀ ਸਕਦੀ ਹੈ, ਬਟ ਜਦ ਵੀ ਕਿਸੇ ਚੀਜ਼ ਤੇ ਡੇਅਰੀ ਪ੍ਰੋਡਕਟਸ ਐਡ ਹੋ ਜਾਂਦੇ ਹੈ ਤੇ ਉਹਨਾਂ ਦੀ ਸ਼ੈਲਫ ਲਾਈਫ ਥੋੜੀ ਹੋਰ ਘਟ ਜਾਂਦੀ ਹੈ and they become more dangerous.
ਜੀ।
ਨਾਓ ਬਹੁਤ ਸਾਰੀ ਚੀਜ਼ਾਂ ਇਹਦੇ ਚ ਨਾ ਦੇਖਣ ਵਾਲੀ, ਕੱਲ ਕੇਕਸ ਦੇ ਅੰਦਰ ਨਾ there are a lot of coloring agents, artificial agents. ਪਹਿਲੇ ਜਦ ਅਸੀਂ ਛੋਟੇ ਸੀ, ਸਿੰਪਲ ਕੇਕ ਹੁੰਦੇ ਸੀ। ਹੁਣ ਅਸੀਂ ਕੇਕ ਨੂੰ ਦੇਖਦੇ ਹਾਂ, ਉਹਦੇ ਉੱਤੇ ਜਿਹੜੀ ਲੇਅਰਿੰਗ ਕੀਤੀ ਜਾਂਦੀ ਹੈ, that is just artificial sugar. ਉਹਦੇ ਉੱਤੇ ਪ੍ਰਿੰਟ ਵੀ ਕੀਤਾ ਜਾਂਦਾ ਹੈ, ਕਲਰਸ ਯੂਜ਼ ਹੁੰਦੇ ਹੈ, ਬਹੁਤ ਸਾਰੀ ਚੀਜ਼ਾਂ ਯੂਜ਼ ਹੁੰਦੀ ਹੈ ਜਿਹੜਾ ਕਿ ਅਸੀਂ ਦੇਖਦੇ ਹਾਂ ਆਰ ਵੈਰੀ ਵੈਰੀ ਹਾਰਮਫੁਲ, ਬੱਚਿਆਂ ਲਈ ਵੀ, ਵੱਡਿਆਂ ਲਈ ਵੀ। ਸੋ ਕੇਕਸ ਪਾਰਟਿਕੂਲਰਲੀ ਜਿਹਦੇ ਵਿੱਚ ਕੈਮੀਕਲਸ ਯੂਜ਼ ਕੀਤੇ ਜਾਂਦੇ ਹੈ, ਉਹ ਬਹੁਤ ਜ਼ਿਆਦਾ ਹਾਰਮਫੁਲ ਹੋ ਸਕਦੇ ਹੈ। ਲਾਈਕ I said, infection ਤਾਂ ਇੱਕ ਗੱਲ ਹੈ, ਅਸੀਂ ਤਾਂ ਹਸਪੀਟਲ 'ਚ ਐਲਰਜੀਜ਼ ਬਹੁਤ ਦੇਖਦੇ ਹਾਂ ਕਿ ਕੇਕ ਖਾਧਾ, ਉਸ ਤੋਂ ਆਈ ਸਵੈਲਿੰਗ ਹੋ ਗਈ, ਕਿਡਨੀਜ਼ ਤੇ ਅਸਰ ਪੈ ਗਿਆ, ਫੇਸ ਦੀ ਸਵੈਲਿੰਗ ਹੋ ਗਈ, ਬਰੀਥਿੰਗ ਡਿਫਿਕਲਟੀ ਹੋ ਗਈ।
ਜੀ
ਸੋ ਇਨਫੈਕਸ਼ਨ ਦਾ ਤਾਂ ਪੂਰੀ ਦੁਨੀਆ ਨੂੰ ਪਤਾ ਹੈ। ਐਲਰਜੀ ਵੀ ਬਹੁਤ ਬਹੁਤ ਕਾਮਨ ਚੀਜ਼ ਹੈ, because ਅੱਜਕੱਲ ਯੂਜ਼ ਆਫ ਕੈਮੀਕਲਸ, ਸਪੈਸ਼ਲੀ ਇਹ ਕਲਰਿੰਗ ਕੈਮੀਕਲ ਜਿਹੜੇ ਹੁੰਦੇ ਆ, ਉਹ ਬਹੁਤ ਜ਼ਿਆਦਾ ਇਨਕਰੀਜ਼ ਹੋ ਗਿਆ ਹੈ।
ਜੀ।
ਤਾਂ ਹੀ ਹੁਣ ਐਜ਼ ਅ ਕੰਜ਼ਿਊਮਰ ਸਾਨੂੰ ਵੀ ਕੇਅਰਫੁਲ ਹੋਣਾ ਪਏਗਾ ਕਿ ਅਸੀਂ ਸ਼ਾਰਟਕਟਸ ਵੱਲ ਬਹੁਤ ਜ਼ਿਆਦਾ ਚਲੇ ਗਏ ਹਾਂ। ਹਰ ਚੀਜ਼ ਹੈ ਆਰਡਰ ਕਰ ਲਓ। ਸਾਨੂੰ ਇੱਕ ਪਾਲਿਸੀ ਬਣਾਉਣੀ ਪਏਗੀ ਕਿ outside food and packaged food harm ਦਿੰਦਾ ਹੈ, ਬਹੁਤ ਜ਼ਿਆਦਾ ਦਿੰਦਾ ਹੈ।
ਜੀ।
ਐਂਡ ਚਾਂਸਸ ਤਾਂ ਰਹਿਣ ਹੀ, ਤੁਸੀਂ ਕਿਵੇਂ ਇੰਨਾ ਮਾਸ ਸਕੇਲ ਤੇ ਕੁਆਲਿਟੀ ਕੰਟਰੋਲ ਕਰ ਲੋਗੇ? It is not easy.
ਜੀ।
ਸੋ ਕੰਜ਼ਿਊਮਰ ਨੂੰ ਹੀ ਬਹੁਤ ਜ਼ਿਆਦਾ ਸਤਰਕ ਰਹਿਣਾ ਪਏਗਾ, ਐਕਟਿਵ ਰਹਿਣਾ ਪਏਗਾ, ਅਵੇਅਰ ਰਹਿਣਾ ਪਏਗਾ ਕਿ ਘਰ 'ਚ ਜੋ ਬਣ ਰਿਹਾ ਹੈ, ਸਾਡੇ ਸਾਹਮਣੇ ਬਣ ਰਿਹਾ ਹੈ, ਸਾਨੂੰ ਉਹਦੀ ਕੁਆਲਿਟੀ ਪਤਾ ਹੈ, ਪੂਰੀ ਤਰ੍ਹਾਂ ਉਹ ਬੇਕ ਹੁੰਦਾ ਹੈ, ਪੂਰੀ ਤਰ੍ਹਾਂ ਉਹ ਵਾਸ਼ ਹੁੰਦੀ ਹੈ ਉਹਦੇ ਇੰਗਰੀਡੀਐਂਟਸ। ਐਂਡ ਇੱਦਾਂ ਦੇ ਇਨਸੀਡੈਂਟ ਸਾਨੂੰ ਹੋਰ ਇੰਸਪਾਇਰ ਕਰਨਗੇ ਕਿ ਅਸੀਂ ਥੋੜਾ ਜਿਹਾ ਵਾਪਸ ਟ੍ਰੈਡੀਸ਼ਨਲ ਕੁਕਿੰਗ traditional baking and non packaged things ਨੂੰ ਲਾਈਫ 'ਚ ਵਾਪਸ ਲੈ ਕੇ ਆਈਏ।
ਜੀ ਬਿਲਕੁਲ, ਅਸੀਂ ਡਾਕਟਰ ਸਾਹਿਬ ਅਸੀਂ ਗੱਲ ਕਰ ਰਹੇ ਸੀਗੇ ਕਿ ਲਗਾਤਾਰ ਇਹੀ ਹੈ ਕਿ ਅਸੀਂ ਕੋਈ ਆਨਲਾਈਨ ਜਾਂ ਆਫਲਾਈਨ ਨੂੰ ਕੰਪੇਅਰ ਤਾਂ ਨਹੀਂ ਕਰ ਰਹੇ, ਪਰ ਇਹ ਚੀਜ਼ਾਂ ਜ਼ਿਆਦਾ ਹੁੰਦੀਆਂ ਨੇ ਕਿ ਜਦੋਂ ਆਨਲਾਈਨ ਡਿਲੀਵਰੀ ਹੁੰਦੀ ਹੈ, ਕਿਉਂਕਿ ਉਸ ਸਮੇਂ ਦੇ ਉੱਤੇ ਜਿਹੜੇ ਆਰਡਰਸ ਨੇ ਉਹ ਵੀ ਬਹੁਤ ਜ਼ਿਆਦਾ ਹੁੰਦੇ ਨੇ, ਤਾਂ ਉਸ ਸਮੇਂ ਦੇ ਉੱਤੇ ਜਿਹੜੀ ਨੈਗਲੀਜੈਂਸ ਹੈ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਜਿਹੜੀ ਅਣਗਹਿਲੀ ਹੈ ਉਸ ਸਮੇਂ ਦੇ ਉੱਤੇ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਹੈ, ਕਿਉਂਕਿ ਬਹੁਤ ਸਾਰੇ ਮਾਮਲੇ ਸਾਹਮਣੇ ਆ ਚੁੱਕੇ ਨੇ। ਕਦੇ ਕਾਕਰੋਚ ਕੇਕ ਦੇ ਵਿੱਚੋਂ ਨਿਕਲਦੇ ਨੇ ਜਾਂ ਖਾਣ ਵਾਲੀ ਕਿਸੇ ਵੀ ਚੀਜ਼ ਚੋਂ ਨਿਕਲਦੇ ਨੇ, ਕਦੇ ਛਿਪਕਲੀ ਜਿਹੜੀ ਆ ਉਹ ਨਿਕਲ ਜਾਂਦੀ ਹੈ, ਤਾਂ ਬਹੁਤ ਸਾਰੇ ਅਜਿਹੇ ਮਾਮਲੇ ਆ ਚੁੱਕੇ ਨੇ, ਖਾਸ ਕਰ ਦੇ ਉੱਤੇ ਆਨਲਾਈਨ ਦੇ ਅਸੀਂ ਆਰਡਰ ਕਰਦੇ ਹਾਂ ਤਾਂ।
ਬਿਲਕੁਲ ਠੀਕ, ਅਸੀਂ ਵੀ ਕਾਂਟ ਕੰਪੇਅਰ ਆਨਲਾਈਨ ਤੇ ਆਫਲਾਈਨ ਚੀਜ਼ਾਂ ਨੂੰ, ਬਟ ਆਨਲਾਈਨ ਦੇ ਕੁਝ ਨੁਕਸਾਨ ਨੇ। ਹੁਣ ਅੱਜਕੱਲ ਇੱਕ ਨਵਾਂ ਫੈਸ਼ਨ ਜਿਹੜਾ ਸਾਹਮਣੇ ਆ ਰਿਹਾ ਹੈ ਕਿ ਲੇਟ ਨਾਈਟ ਡਿਲੀਵਰੀਜ਼, ਤੁਹਾਨੂੰ ਕੇਕ ਰਾਤੀ ਇੱਕ ਵਜੇ ਵੀ ਹੁਣ ਪ੍ਰੋਵਾਈਡ ਹੋ ਜਾਂਦਾ ਹੈ। ਨਾਓ ਜਿਹੜਾ ਕੇਕ ਇੱਕ ਵਜੇ ਪ੍ਰੋਵਾਈਡ ਹੋ ਰਿਹਾ, ਉਹ ਫਰੈਸ਼ ਤਾਂ ਬਣਨਾ ਨਹੀਂ ਹੈ। ਸੋ ਇਹਦੇ ਚ ਕਈ ਲੈਕੂਨਾਸ ਨੇ ਐਂਡ I feel ਕਿ ਸਟ੍ਰਿਕਟ ਐਕਸ਼ਨ ਵੀ ਹੈ ਤਾਂ ਕਿ ਫੂਡ ਇੰਡਸਟਰੀ ਨੂੰ ਇੱਕ ਝਟਕਾ ਲੱਗੇ, ਤਾਂ ਕਿ ਇਹ ਗੱਲ ਕਦੀ ਰਿਪੀਟ ਨਾ ਹੋਏ। ਪਹਿਲੀ ਗੱਲ ਹੈ ਕਿ ਜਾਂਚ ਜ਼ਰੂਰੀ ਹੈ, ਵੈਦਰ ਐਕਚੁਅਲੀ ਚ ਫਾਲਟ ਹੈ ਕਿ ਨਹੀਂ। Without the report we should not put fingers, but ਜੇ ਇਹ ਕਨਫਰਮ ਹੋ ਜਾਂਦਾ ਹੈ ਕਿ case cake actually very unhealthy, ਤੇ ਫਿਰ ਇੱਕ ਬਹੁਤ ਸਟਰਨ ਵਾਰਨਿੰਗ ਜਾਣੀ ਚਾਹੀਦੀ ਹੈ ਫਰੋਮ ਫੂਡ ਅਥਾਰਟੀਜ਼ ਕਿ ਬਈ ਇਹ ਚੀਜ਼ ਜਿਹੜੀ ਹੈ ਕਦੀ ਰਿਪੀਟ ਨਾ ਹੋਏ ਐਂਡ ਉਹਦੇ ਸਟ੍ਰਿਕਟ ਐਕਸ਼ਨ ਹੋਣ ਤਾਂ ਕਿ ਇਹ ਕਿਸੇ ਦੀ ਲਾਈਫ ਜਾਂ ਪਰਿਵਾਰ ਨੂੰ ਡਿਸਟਰੋਏ ਨਾ ਕਰੇ।
ਜੀ ਜੀ ਬਿਲਕੁਲ, ਇੱਕ ਮਿਸਾਲੀ ਸਜ਼ਾ ਕਿਹਾ ਜਾ ਸਕਦਾ ਵੀ ਇਹੋ ਜਿਹੀ ਹੋਣੀ ਚਾਹੀਦੀ ਹੈ, ਇੱਕ ਸਟ੍ਰਿਕਟ ਐਕਸ਼ਨ ਇਹੋ ਜਿਹਾ ਹੋਵੇ ਜਿਸ ਨਾਲ ਅੱਗੇ ਤੋਂ ਕੋਈ ਵੀ ਇਸ ਤਰੀਕੇ ਦੀ ਅਣਗਹਿਲੀ ਨਾ ਕਰ ਸਕੇ। ਦਰਸ਼ਕ ਵੀ ਸਾਡੇ ਨਾਲ ਲਗਾਤਾਰ ਜੁੜ ਰਹੇ ਨੇ, ਕਾਲਰ ਦਾ ਰੁਖ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲ ਰਹੇ ਹੋ?
ਹੈਲੋ ਮੈਡਮ, ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਕਿੱਥੋਂ ਬੋਲ ਰਹੇ ਹੋ ਜੀ?
ਮੈਡਮ ਜੀ, ਮੈਂ ਗੁਰਦਾਸਪੁਰ ਜ਼ਿਲ੍ਹੇ ਤੋਂ ਬੋਲਣ ਡਿਆ ਮੈਡਮ ਜੀ।
ਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਮਸਲੇ ਤੇ?
ਮੈਂ ਮੈਡਮ ਜੀ ਇਹ ਬੇਨਤੀ ਕਰਦਾ ਵੀ ਅੱਜ ਕੱਲ੍ਹ ਬੱਚਿਆਂ ਨੇ ਟਰੈਂਡ ਹੀ ਬਣਾ ਲਿਆ ਵਾ ਕੇਕ ਦਾ, ਕੇਕ ਖਾਣੇ ਵੀ ਨਹੀਂ ਚਾਹੀਦੇ ਜੀ।
ਜੀ।
ਹੈਲੋ।
ਹਾਂਜੀ ਸਰ, ਆਵਾਜ਼ ਆ ਰਹੀ ਹੈ ਜੀ ਤੁਹਾਡੀ।
ਠੀਕ ਹੈ ਮੈਡਮ ਜੀ, ਮੇਰੀ ਬੇਨਤੀ ਹੈ ਵੀ ਬੜੇ ਬੱਚੇ ਨਾ ਅੱਜ ਕੱਲ੍ਹ, ਪਹਿਲਾਂ ਸਾਡੇ ਟਾਈਮ ਕਿਹੜੇ ਖਾਂਦੇ ਸੀ ਕੇਕ, ਖਾਣੇ ਵੀ ਨਹੀਂ ਚਾਹੀਦੇ, ਇਹ ਸਭ ਬ੍ਰੈਡ ਦੇ ਬਣੇ ਹੁੰਦੇ ਨੇ ਰੋਟੀਆਂ ਜੀਆਂ ਤੇ ਕੈਮੀਕਲ ਪਾ ਕੇ ਤੇ ਬਰਗਰ ਗੰਦਮੰਦ ਹੀ ਹੁੰਦਾ ਜੀ।
ਜੀ ਤੇ ਬਿਲਕੁਲ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਕੇਕ ਜਿਹੜੇ ਨੇ ਨਹੀਂ ਖਾਣੇ ਚਾਹੀਦੇ।
ਠੀਕ ਹੈ, ਓਕੇ ਮੈਡਮ।
ਧੰਨਵਾਦ ਜੀ, ਤੁਸੀਂ ਜੁੜੇ Living India News ਦੇ ਉੱਤੇ।
ਨਹੀਂ।
ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲ ਰਹੇ ਹੋ?
ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਉਹਨੂੰ।
ਜੀ ਆ ਬਿਲਕੁਲ, ਤੁਸੀਂ ਕਹਿ ਰਹੇ ਹੋ ਕਿ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਕਿੱਥੋਂ ਬੋਲ ਰਹੇ ਹੋ ਜੀ, ਕੀ ਨਾਮ ਹੈ?
ਅਮਰਗੜ੍ਹ ਤੋਂ ਨਿਰਮਲ ਸਿੰਘ ਜੀ, ਡਿਸਟ੍ਰਿਕਟ ਸੰਗਰੂਰ।
ਜੀ ਸਰ, ਗੱਲ ਤੁਹਾਡੀ ਸਰ ਪੂਰੀ ਨਹੀਂ ਸੀ ਹੋਈ, ਕੀ ਕਹਿਣਾ ਚਾਹ ਰਹੇ ਹੋ ਤੁਸੀਂ ਅੱਜ ਦੇ ਮਸਲੇ ਤੇ?
ਮੈਂ ਤਾਂ ਇਹੀ ਕਹਿਣਾ ਜੀ, ਇੱਕ ਇੱਕ ਦੋ ਦੋ ਬੱਚੇ ਨੇ, ਹਰੇਕ ਨੂੰ ਪਿਆਰੇ ਕਿੰਨੇ ਬੱਚੇ ਨੇ ਜੀ, ਅਗਲੇ ਨੂੰ ਮਸਾਂ ਫੈਮਿਲੀ ਨੂੰ ਵੀ ਬਹੁਤ ਘਟੀਆ ਗੱਲ ਹੈ ਜੀ, ਸਖਤ ਤੋਂ ਸਖਤ ਸਜ਼ਾ ਮਿਲੇ ਅਗਲੇ ਨੂੰ ਜਿਹਦਾ ਕੋਈ ਦੋਸ਼ੀ ਹੈ ਇਹ ਗੱਲ ਦਾ।
ਜੀ ਬਿਲਕੁਲ ਠੀਕ ਹੈ ਜੀ, ਧੰਨਵਾਦ।
ਦੇਖੋ ਕਿੰਨਾ ਉਹ ਹੈ ਜੀ, ਕਿੰਨੇ ਪਿਆਰੇ ਬੱਚੇ ਨੇ ਜੀ, ਅੱਜ ਕੱਲ੍ਹ ਕਿੰਨੀ ਖੁਸ਼ੀ ਨਾਲ ਅਗਲਾ ਜਨਮ ਦਿਨ ਮਨਾਉਂਦਾ ਹੈ।
ਜੀ
ਹੈਂ ਜੀ, ਤੇ ਕੀ ਭਾਣਾ ਵਰਤ ਜਾਂਦਾ ਦੱਸੋ।
ਬਿਲਕੁਲ ਉਹੀ ਗੱਲ ਹੈ ਜੀ, ਜੋ ਸੋਚਿਆ ਨਹੀਂ ਹੁੰਦਾ ਉਹ ਹੋ ਜਾਂਦਾ ਹੈ।
ਕਿਤੇ ਵੀ ਕੋਈ ਵੀ ਚੀਜ਼।
ਧੰਨਵਾਦ ਤੁਸੀਂ ਜੁੜੇ Living India News ਦੇ ਉੱਤੇ। ਤਾਂ ਬੱਚਿਆਂ ਦਾ ਵੀ ਜ਼ਿਕਰ ਕਰ ਰਹੇ ਨੇ ਕਿ ਬੱਚੇ ਜਿਹੜੇ ਨੇ ਉਹ ਸਾਰਿਆਂ ਦੇ ਲਈ ਜ਼ਾਹਰ ਤੌਰ ਦੇ ਉੱਤੇ ਪਿਆਰੇ ਹੁੰਦੇ ਨੇ ਔਰ ਜਦੋਂ ਕੁਝ ਅਜਿਹਾ ਭਾਣਾ ਵਾਪਰ ਜਾਵੇ ਤਾਂ ਦੁੱਖ ਦੀ ਘੜੀ ਜਿਹੜੀ ਹੈ ਉਸ ਸਮੇਂ ਪਰਿਵਾਰ ਦੇ ਉੱਤੇ ਜ਼ਰੂਰ ਬਣ ਜਾਂਦੀ ਹੈ, ਜਿਨ੍ਹਾਂ ਨੇ ਸੋਚਿਆ ਨਾ ਹੋਵੇ ਕਿ ਘਰ ਦੀ ਖੁਸ਼ੀ ਜਿਹੜੀ ਹੈ ਉਹ ਮਾਤਮ ਦੇ ਵਿੱਚ ਪਸਰ ਜਾਏਗੀ। ਇੱਕ ਹੋਰ ਕਾਲਰ ਜੁੜੇ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲ ਰਹੇ ਹੋ?
ਅਜਨਾਲਾ ਤੋਂ ਬੋਲਦਾ,
ਕਿੱਥੋਂ ਸਰ?
ਅਜਨਾਲਾ ਤੋਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੇ ਮਸਲੇ ਤੇ?
ਮੈਡਮ, ਬੇਨਤੀ ਆ ਵੀ ਜਿੱਥੇ ਪੀਜ਼ਾ ਬਣਦਾ, ਕੋਈ ਚੈੱਕ ਕੀਤਾ ਕਿ ਇਹਨੇ ਕਿੱਦਾਂ ਬਣਦਾ, ਕਿੰਨੀ ਗਰਮੀ ਦੇ ਥਾਂ ਬਣਦਾ ਹੈ?
ਜੀ
ਕਦੇ ਕਿਸੇ ਮਹਿਕਮੇ ਨੇ, ਕਿਸੇ ਕਿਸੇ ਸਿਹਤ ਵਿਭਾਗ ਨੇ ਚੈੱਕ ਕੀਤਾ ਹੋਵੇ ਕਿ ਪੀਜ਼ਾ ਬਣਦਾ ਆਹ ਕਿੱਥੇ ਆਉਂਦਾ, ਆਹ ਕਿੱਥੇ ਜਾਂ ਆਣ ਕੇ ਆ?
ਬਿਲਕੁਲ, ਸਿਹਤ ਜਿਹੜਾ ਵਿਭਾਗ ਹੈ ਉਹਨਾਂ ਦੇ ਵੱਲੋਂ ਲਗਾਤਾਰ ਚੈਕਿੰਗਾਂ ਤਾਂ ਕੀਤੀਆਂ ਜਾਂਦੀਆਂ ਨੇ, ਪਰ ਕਿਸ ਪੱਧਰ ਤੇ ਹੁੰਦੀਆਂ ਨੇ, ਕਿਸ ਤਰੀਕੇ ਦੇ ਨਾਲ ਹੁੰਦੀਆਂ ਨੇ, ਉਹਨੂੰ ਲੈ ਕੇ ਸਵਾਲ ਜਿਹੜੇ ਨੇ ਉਹ ਜ਼ਰੂਰ ਖੜੇ ਰਹਿੰਦੇ ਨੇ। ਧੰਨਵਾਦ ਤੁਸੀਂ ਜੁੜੇ Living India News ਦੇ ਉੱਤੇ। ਤਾਂ ਜਾਂਚ ਕਹਿੰਦੇ ਉਹ ਹੋਣੀ ਚਾਹੀਦੀ ਹੈ, ਵੱਖ-ਵੱਖ, ਚਾਹੇ ਉਹ ਬੇਕਰੀ ਹੋਵੇ ਚਾਹੇ ਕੋਈ ਵੀ ਦੁਕਾਨ ਹੋਵੇ, ਉੱਥੇ ਫੂਡ ਅਥਾਰਟੀ ਨੂੰ ਜ਼ਰੂਰ ਪਹੁੰਚ ਕੇ ਜਾਂਚ ਕਰਨੀ ਚਾਹੀਦੀ ਹੈ। ਇੱਕ ਹੋਰ ਕਾਲਰ ਜੁੜੇ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲ ਰਹੇ ਹੋ? ਕੀ ਨਾਮ ਹੈ ਜੀ, ਕਿੱਥੋਂ ਬੋਲ ਰਹੇ ਹੋ?
ਅਸੀਂ ਮੁਕੇਰੀਆਂ ਤੋਂ ਬੋਲ ਰਹੇ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਹਾਂਜੀ, ਮੁਕੇਰੀਆਂ ਤੋਂ ਬੋਲ ਰਹੇ ਜੀ। ਇਹ ਤਾਂ ਬਹੁਤ ਮਾੜੀ ਗੱਲ ਹੋਈ ਵਿਚਾਰੀ ਕੁੜੀ, ਦੇਖੋ ਕੇਕ ਖਾ ਕੇ ਮਰ ਗਈ।
ਜੀ
ਬੜੇ ਦੁੱਖ ਵਾਲੀ ਗੱਲ ਹੋਈ। ਹੈਲੋ।
ਹਾਂਜੀ ਹਾਂਜੀ ਸਰ, ਤੁਹਾਡੀ ਆਵਾਜ਼ ਆ ਰਹੀ ਹੈ, ਤੁਸੀਂ ਆਪਣੀ ਗੱਲ ਪੂਰੀ ਕਰੋ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਠੀਕ ਹੈ ਜੀ, ਧੰਨਵਾਦ ਤੁਸੀਂ ਜੁੜੇ Living India News ਦੇ ਉੱਤੇ। ਤਾਂ ਕਹਿੰਦੇ ਕਿ ਦੁੱਖ ਜਿਹੜਾ ਹੈ ਉਹ ਜ਼ਰੂਰ ਅਜਿਹੀਆਂ ਚੀਜ਼ਾਂ ਦੇ ਉੱਤੇ ਹੁੰਦਾ ਹੈ ਜਦੋਂ ਅਜਿਹੀ ਕੋਈ ਘਟਨਾ ਵਾਪਰ ਜਾਂਦੀ ਹੈ, ਪਰ ਧਿਆਨ ਜਿਹੜਾ ਹੈ ਉਹ ਆਮ ਲੋਕਾਂ ਨੂੰ ਵੀ ਜ਼ਰੂਰ ਰੱਖਣਾ ਪਵੇਗਾ। ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕਿੱਥੋਂ ਬੋਲ ਰਹੇ ਹੋ ਜੀ?
ਅਸੀਂ ਇੱਕ ਆਪਣਾ ਬਠਿੰਡਾ ਜ਼ਿਲ੍ਹੇ ਤੋਂ ਬੋਲ ਰਹੇ, ਕੜਾਈਲੇ ਤੋਂ।
ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੇ ਮਸਲੇ ਤੇ?
ਅੱਜ ਦੇ ਮਸਲੇ ਅਸੀਂ ਕਹਿਣਾ ਚਾਹੁੰਦੇ ਵੀ ਇਹ ਬੰਦ ਕਰਨੇ ਚਾਹੀਦੇ ਜਿਹੜਾ ਔਨਲਾਈਨ ਸਿਸਟਮ ਮੰਗਾਉਂਦੇ ਆ।
ਜੀ
ਹੈਲੋ।
ਜੀ ਜੀ ਸਰ, ਆਵਾਜ਼ ਆ ਰਹੀ ਹੈ ਤੁਹਾਡੀ। ਤਾਂ ਆਨਲਾਈਨ ਸਿਸਟਮ ਕਹਿੰਦੇ ਕਿ ਬੰਦ ਹੋਣਾ ਚਾਹੀਦਾ। ਦਰਸ਼ਕਾਂ ਨੂੰ ਇੱਕ ਬੇਨਤੀ ਜ਼ਰੂਰ ਹੈ ਕਿ ਟੀਵੀ ਦੀ ਆਵਾਜ਼ ਤੁਸੀਂ ਜ਼ਰੂਰ ਘੱਟ ਕਰਿਆ ਕਰੋ, ਤਾਂ ਹੀ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚ ਪਾਏਗੀ ਔਰ ਤੁਹਾਡੀ ਗੱਲ ਜਿਹੜੀ ਸਾਡੇ ਤੱਕ ਕਲੀਅਰਲੀ ਪਹੁੰਚ ਪਾਏਗੀ। ਤਾਂ ਇੱਕ ਜ਼ਿਕਰ ਜ਼ਰੂਰ ਕੀਤਾ ਕਿ ਆਫਲਾਈਨ ਜਿਹੜਾ ਹੈ, ਯਾਨੀ ਕਿ ਖੁਦ ਦੁਕਾਨ ਦੇ ਉੱਤੇ ਜਾ ਕੇ ਹੀ ਖਰੀਦ ਕਰਨੀ ਚਾਹੀਦੀ ਹੈ ਧਿਆਨ ਨਾਲ, ਤਾਂ ਕਿ ਦੇਖਿਆ ਜਾ ਸਕੇ ਕਿ ਕਿਵੇਂ ਕੰਮ ਉੱਥੇ ਹੋ ਰਿਹਾ ਹੈ। ਇੱਕ ਹੋਰ ਕਾਲਰ ਜੁੜੇ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਰਸਪ੍ਰੀਤ ਕੌਰ ਬੋਲਦੀ ਹਾਂ ਮੁਕਤਸਰ ਸਾਹਿਬ ਤੋਂ। ਜੀ, ਜਿਹੜੀ ਆਪਾਂ ਔਨਲਾਈਨ ਚੀਜ਼ ਮੰਗਵਾ ਲੈਂਦੇ ਹਾਂ ਨਾ, ਇਹ ਮੰਗਵਾ ਤਾਂ ਲੈਂਦੇ ਹਾਂ ਆਪਾਂ ਅਤੇ ਪਰ ਆਪਾਂ ਨੂੰ ਆਪ ਨੂੰ ਵੀ ਚੈੱਕ ਕਰਨੀ ਚਾਹੀਦੀ ਆ।
ਜੀ, ਕੀ ਕਹਿਣਾ?
ਕੁਛ ਆਪਣੀ ਆਪ ਦੀ ਵੀ ਗਲਤੀ ਹੁੰਦੀ ਹੈਗੀ ਵੀ ਆਪਾਂ ਡਾਇਰੈਕਟ ਬੱਚਿਆਂ ਨੂੰ ਖਵਾ ਕੇ ਆਪਾਂ ਬਾਅਦ 'ਚੋਂ ਚੈੱਕ ਕਰਦੇ ਹਾਂ ਵੀ ਇਹ ਚੀਜ਼ ਆਪਣੇ ਖਾਣ ਲਈ ਹੈਗੀ ਹੈ ਕਿ ਨਹੀਂ ਹੈਗੀ।
ਜੀ
ਵੀ ਜਦੋਂ ਹੁਣ ਪੇਰੈਂਟਸ ਉਹਦੇ ਬੱਚੇ ਦੇ ਕਹੀ ਜਾਂਦੇ ਆ ਵੀ ਸਮੈਲ ਆਉਂਦੀ ਸੀ ਉਸ ਚੀਜ਼ 'ਚੋਂ, ਵੀ ਆਪਾਂ ਉਹਦੀ ਜੇ ਚੈੱਕ ਕਰ ਲੈਂਦੇ ਵੀ ਇਸ ਟਾਈਮ ਅੱਜ ਬੱਚੀ ਜਿਉਂਦੀ ਹੁੰਦੀ।
ਜੀ ਬਿਲਕੁਲ ਬਿਲਕੁਲ।
ਅਸੀਂ ਤਾਂ ਇਹੀ ਕਹਿੰਦੇ ਵੀ ਚੀਜ਼ ਮੰਗਵਾਓ ਔਨਲਾਈਨ, ਪਰ ਚੈੱਕ ਕਰ ਲਓ ਆਪ ਪਹਿਲਾਂ, ਫਿਰ ਬੱਚਿਆਂ ਤੱਕ ਉਹ ਪਹੁੰਚਦੀ ਕਰੋ।
ਜੀ ਬਿਲਕੁਲ ਠੀਕ ਹੈ ਜੀ, ਧੰਨਵਾਦ ਤੁਸੀਂ ਕਾਲ ਕੀਤੀ living India news ਦੇ ਉੱਤੇ।
Thank you, ਧੰਨਵਾਦ।
ਤਾਂ ਪਹਿਲਾਂ ਕਹਿੰਦੇ ਕਿ ਜੇ ਚੈੱਕ ਕਰ ਲਿਆ ਹੁੰਦਾ ਤਾਂ ਸ਼ਾਇਦ ਅਜਿਹਾ ਭਾਣਾ ਨਾ ਵਰਤਦਾ। ਤਾਂ ਇੱਕ ਹੋਰ ਕਾਲਰ ਜੁੜੇ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲ ਰਹੇ ਹੋ? ਟੀਵੀ ਦੀ ਆਵਾਜ਼ ਜ਼ਰੂਰ ਕੱਟ ਕਰ ਲਿਓ ਜੀ। ਕਿੱਥੋਂ ਬੋਲ ਰਹੇ ਹੋ?
ਹੈਲੋ।
ਹਾਂਜੀ ਸਰ, ਕਿੱਥੋਂ ਬੋਲ ਰਹੇ ਹੋ ਜੀ?
ਜੀ, ਪਟਿਆਲੇ ਤੋਂ ਬੋਲ ਰਹੇ ਸੀ ਜੀ।
ਕੀ ਕਹਿਣਾ ਚਾਹੋਗੇ ਜੀ ਅੱਜ ਦੇ ਮਸਲੇ ਤੇ?
ਇਹ ਜਿਹੜੀ ਆਪਣੀ ਹੋਮ ਬੇਕਰੀ ਤੋਂ ਕੇਕ ਬਣ ਕੇ ਆਇਆ ਸੀ, ਹੋਮ ਬੇਕਰੀ ਬੰਦ ਕਰਨੀ ਚਾਹੀਦੀ ਹੈ ਜੀ।
ਜੀ।
ਕਿਉਂਕਿ ਇੱਕ ਤਾਂ ਹੋਮ ਬੇਕਰੀ 'ਤੇ ਕੋਈ ਵੀ ਕਲੀਨੈਸ ਨਹੀਂ ਹੁੰਦੀ, ਆਪਾਂ ਨੂੰ ਕੁਛ ਨਹੀਂ ਪਤਾ। ਅਤੇ ਹੋਮ ਬੇਕਰੀ ਸਭ ਤੋਂ ਵਧੀਆ ਚੀਜ਼ ਹੈ ਜੀ।
ਜੀ ਅ, ਬਿਲਕੁਲ, ਪਰ ਤੁਹਾਨੂੰ ਲੱਗਦਾ ਹੈ ਕਿ ਅ, ਜਿਹੜੇ ਲੋਕ ਨੇ ਕਿਤੇ ਨਾ ਕਿਤੇ ਸਾਰੇ ਜਾਣਦੇ ਹੁੰਦੇ ਨੇ ਕਿ ਆਨਲਾਈਨ ਜੇ ਡਿਲੀਵਰੀ ਅਸੀਂ ਮੰਗਾਵਾਂਗੇ ਤਾਂ ਇਸ ਤਰੀਕੇ ਦਾ ਖਾਣਾ ਵੀ ਮਿਲ ਸਕਦਾ ਹੈ, ਤਾਂ ਲੋਕਾਂ ਨੂੰ ਆਪ ਹੀ ਕਿਤੇ ਨਾ ਕਿਤੇ ਇਸ ਤੋਂ ਗੁਰੇਜ਼ ਕਰਨਾ ਚਾਹੀਦਾ?
ਕਿਉਂਕਿ ਜੀ ਡਿਲੀਵਰੀ ਵਾਲੇ ਦਾ ਵੀ ਕੁਛ ਨਹੀਂ ਪਤਾ ਜੀ ਕੀ ਕਰਕੇ ਲਿਆ ਰਿਹਾ ਜੀ। ਹੁਣ ਆਪਾਂ ਇੱਕ ਬੰਦੇ ਨੂੰ ਨਹੀਂ ਕਰ ਸਕਦੇ ਨਾ, ਬੰਦੇ ਦੋਸ਼ ਨਹੀਂ ਦੇ ਸਕਦੇ।
ਜੀ ਅ, ਬਿਲਕੁਲ ਠੀਕ ਹੈ ਜੀ, ਧੰਨਵਾਦ ਤੁਸੀਂ ਜੁੜੇ living India news ਦੇ ਉੱਤੇ। ਤਾਂ ਆਨਲਾਈਨ ਕਹਿੰਦੇ ਮੰਗਾਉਣਾ ਨਹੀਂ ਚਾਹੀਦਾ, ਪਰ ਲੋਕਾਂ ਨੂੰ ਵੀ ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ ਕਿ ਅਜਿਹੀ ਅ, ਜਿਹੜੀ ਕੋਈ ਵੀ ਚੀਜ਼ ਹੈ ਉਹ ਅ, ਹੋ ਸਕਦੀ ਹੈ। ਅ, ਲਗਾਤਾਰ ਸਾਡੇ ਨਾਲ ਡਾਕਟਰ ਵਿਕਰਮ ਵੀ ਬਣੇ ਹੋਏ ਨੇ। ਅ, ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਲੋਕ ਲਗਾਤਾਰ ਜ਼ਿਕਰ ਕਰ ਰਹੇ ਨੇ ਕਿ ਆਨਲਾਈਨ ਜਿਹੜਾ ਹੈ ਉਹ ਮੰਗਵਾਉਣਾ ਹੀ ਨਹੀਂ ਚਾਹੀਦਾ, ਅ, ਤਾਂ ਇਸ ਨੂੰ ਇਸ ਤਰੀਕੇ ਵੀ ਸਮਝਿਆ ਜਾ ਸਕਦਾ ਹੈ ਕਿ ਕਿਤੇ ਨਾ ਕਿਤੇ ਅ, ਮਾਪਿਆਂ ਦੀ ਵੀ ਅਣਗਹਿਲੀ ਜਿਹੜੀ ਹੈ ਉਹ ਜ਼ਰੂਰ ਰਹਿੰਦੀ ਹੈ ਅਜਿਹੇ ਮਾਮਲਿਆਂ ਦੇ ਵਿੱਚ?
ਮੈਂ ਇਸ ਗੱਲ ਤੋਂ ਅਗਰੀ ਨਹੀਂ ਕਰਾਂਗਾ ਕਿ ਆਨਲਾਈਨ ਮੰਗਾਉਣਾ ਨਹੀਂ ਚਾਹੀਦਾ। ਇਹ ਦੁਰਘਟਨਾ ਅਸੀਂ ਕੇਕ ਸ਼ਾਪ 'ਚ ਜਾ ਕੇ ਵੀ ਹੋ ਸਕਦੀ ਹੈ। ਨਾਓ ਕਾਕਰੋਚ, ਜੇ ਅਸੀਂ ਫਿਜ਼ੀਕਲ ਕਦੀ ਰੈਸਟੋਰੈਂਟ ਜਾਈਏ, ਕਾਕਰੋਚ, ਲਿਜ਼ਰਡ ਤਾਂ ਉੱਥੇ ਵੀ ਨਿਕਲ ਸਕਦੀ ਹੈ। ਸੋ ਇਹ as a citizen, as parents, ਇਹ ਰਿਸਪੌਂਸਿਬਿਲਟੀ ਸਾਡੀ ਬਣਦੀ ਹੈ ਕਿ ਅਸੀਂ ਟਰਸਟਡ ਸੋਰਸ ਨੂੰ ਹੀ ਜਿਹੜਾ ਹੈ ਉੱਥੋਂ ਹੀ ਸਮਾਨ ਲਈਏ। ਹੁਣ ਅੱਜ ਕੱਲ੍ਹ ਇੱਕ ਹੋਰ ਫੈਸ਼ਨ ਹੋ ਗਿਆ ਹੈ ਜ਼ੋਮੈਟੋ 'ਚ ਜਾਂ ਸਵਿਗੀ 'ਚ ਕਿ ਡਿਸਕਾਊਂਟ ਦੇ ਉੱਤੇ ਡਿਸਕਾਊਂਟ। ਸਾਡਾ ਕ੍ਰਾਈਟੀਰੀਆ ਕੁਆਲਿਟੀ ਤੋਂ ਹਟ ਕੇ ਨਾ ਕਈ ਵਾਰ ਅਸੀਂ ਕੈਸ਼ਬੈਕ, ਡਿਸਕਾਊਂਟ, ਇੱਥੇ ਕੇਕ ਪੰਜਾਹ ਪਰਸੈਂਟ ਆਫ ਮਿਲ ਰਿਹਾ ਹੈ, ਇੱਥੇ ਸੱਤਰ ਪਰਸੈਂਟ ਆਫ ਮਿਲ ਰਿਹਾ ਹੈ, ਕਦੀ ਸਾਡੇ ਮਨ 'ਚ ਨਾ ਇਹ ਵਾਲੇ ਲਾਲਚ ਵੀ ਆ ਜਾਂਦੇ।
ਜੀ।
ਸੋ ਅਸੀਂ ਪੱਲਾ ਨਹੀਂ ਝਾੜ ਸਕਦੇ। ਐਜ਼ ਅ ਕੰਜ਼ਿਊਮਰ ਸਾਨੂੰ ਬਹੁਤ ਅਵੇਅਰ ਰਹਿਣਾ ਪਏਗਾ ਐਂਡ ਸਾਨੂੰ ਟਰੈਪ 'ਚ ਨਹੀਂ ਆਣਾ ਇਹ ਡਿਸਕਾਊਂਟਸ ਦੇ, because ਇਹ ਹਕੀਕਤ ਹੈ, ਅਸੀਂ ਵੀ ਲਰ ਹੋ ਜਾਂਦੇ ਹਾਂ ਕੋਈ ਵੀ ਡਿਸਕਾਊਂਟ ਦੇਖ ਕੇ ਕਿ ਇੱਥੇ ਤਾਂ ਪੰਜ ਸੌ ਦਾ ਮਿਲ ਰਿਹਾ, ਉੱਥੇ ਅੱਜ ਵੀਹ ਪਰਸੈਂਟ ਆਫ ਹੈ, ਅਸੀਂ ਉੱਥੋਂ ਮੰਗਾ ਲਈਏ। ਬਟ ਸਾਨੂੰ ਐਕਚੁਅਲੀ ਨਹੀਂ ਪਤਾ ਕਿ ਉਹਨਾਂ ਦੀ ਕਿਚਨ ਕਿਹੋ ਜਿਹੀ ਹੈ, ਕਲਾਊਡ ਕਿਚਨ ਹੈ ਜਾਂ ਐਕਚੁਅਲੀ 'ਚ ਕੋਈ ਬੇਕਰੀ ਹੈ ਜਾਂ ਉਹਨਾਂ ਨੇ ਥਰਡ ਪਾਰਟੀ ਕਿਸੇ ਤੋਂ ਕਿੱਥੋਂ ਲੈ ਕੇ ਅੱਗੇ ਵੇਚ ਰਹੇ ਹੈ। ਸੋ ਆਨਲਾਈਨ ਬੰਦ ਕਰਨਾ ਤਾਂ ਬਿਲਕੁਲ ਕੋਈ ਸੋਲੂਸ਼ਨ ਨਹੀਂ ਹੋਇਆ।
ਇਹ ਤਾਂ ਸਭ ਨੂੰ ਆਪਣੇ ਆਪ ਹੀ ਅਵੇਅਰ ਹੋਣਾ ਪਏਗਾ, because health ਆਪਣੀ ਜ਼ਿੰਮੇਵਾਰੀ ਹੈ ਐਂਡ ਅਵੇਅਰਨੈਸ ਤਾਂ ਆਪਣਾ ਵੀ ਸਾਨੂੰ ਜਾਗਰੂਕ ਕਰਨੀ ਪਏਗੀ।
ਜੀ
ਆਨਲਾਈਨ ਬੰਦ ਕਰਨਾ is not the solution ਮੇਰੇ ਹਿਸਾਬ ਨਾਲ।
ਬਿਲਕੁਲ ਡਾਕਟਰ ਸਾਹਿਬ, ਪਰ ਇੱਕ ਚੀਜ਼ ਇਹ ਵੀ ਹੈ ਕਿ ਪ੍ਰਸ਼ਾਸਨ ਨੂੰ ਵੀ ਕਿਤੇ ਨਾ ਕਿਤੇ ਕੋਈ ਰਣਨੀਤੀ ਜਿਹੜੀ ਹੈ ਉਹ ਅਜਿਹੀ ਬਣਾਉਣੀ ਪਏਗੀ ਸਖਤ, ਜਿਸ ਦੇ ਕਰਕੇ, ਕਿਉਂਕਿ ਕਈ ਵਾਰ ਹੁੰਦਾ ਘਰਾਂ ਦੇ ਵਿੱਚ ਵੀ ਜਿਹੜੇ ਨੇ ਬਣਾਉਂਦੇ ਹੁੰਦੇ ਨੇ ਔਰ ਉਹ ਵੀ ਇਸ ਤਰੀਕੇ ਨਾਲ ਆਨਲਾਈਨ ਜਿਹੜੀ ਡਿਲੀਵਰੀਆਂ ਕਰ ਰਹੇ ਹੁੰਦੇ ਨੇ ਜੋ ਕਿ ਇਸ ਜਾਂਚ ਤੋਂ ਬਚ ਜਾਂਦੇ ਨੇ, ਤਾਂ ਉਹਨਾਂ ਲਈ ਵੀ ਕੋਈ ਰਣਨੀਤੀ ਜਿਹੜੀ ਹੈ ਵਿਭਾਗ ਨੂੰ ਤਿਆਰ ਕਰਨ ਦੀ ਜ਼ਰੂਰਤ ਹੈ ਕਿ ਹਰ ਇੱਕ ਤੱਕ ਜਾਂਚ ਜਿਹੜੀ ਹੈ ਉਹ ਕੀਤੀ ਜਾ ਸਕੇ।
ਡੈਫੀਨਿਟਲੀ, I think regulations ਲਿਆਣੀ ਪੈਣੀ ਹੈ ਉਹਨਾਂ ਨੂੰ ਕਿ ਕੌਣ ਡਿਲੀਵਰੀ ਕਰ ਸਕਦਾ ਹੈ, ਇਹ ਉਹਨਾਂ ਦੇ ਕੁਆਲਿਟੀ ਚੈੱਕਸ ਕੀ ਨੇ, ਪੀਰੀਓਡਿਕ ਆਡਿਟਸ ਹੋਣੇ ਚਾਹੀਦੇ ਹੈ, ਉਹਨਾਂ ਦੀ ਪ੍ਰੋਕਿਉਰਮੈਂਟ ਜਿਹੜੀ ਹੈ ਉਹ ਕਿੱਥੋਂ ਚੱਲ ਰਹੀ ਹੈ। ਸੋ ਗਵਰਨਮੈਂਟ ਦਾ ਰੋਲ ਬਹੁਤ ਜ਼ਿਆਦਾ ਇਹਦੇ 'ਚ ਆ ਜਾਂਦਾ ਹੈ। ਬਟ ਦੇਖੋ, ਹੁਣ ਮੈਂ ਇਹ ਇਹ ਕਹਾਂ ਕਿ ਗਵਰਨਮੈਂਟ ਤੇ ਛੱਡ ਦਈਏ, ਉਹ ਇੱਕ ਚੰਗਾ ਨਹੀਂ ਹੈ, because ਮੈਨੂੰ ਪਤਾ ਹੈ ਉੱਥੇ ਜੇ ਹੋਏਗਾ, ਕਦ ਹੋਏਗਾ, ਸਲੋ ਹੋਏਗਾ, ਵੀ ਕਾਂਟ ਕਮੈਂਟ।
ਜੀ
ਬਟ ਇਸ ਟਾਈਮ ਜ਼ਰੂਰੀ ਹੈ ਪੇਰੈਂਟਸ ਨੂੰ ਜ਼ਿਆਦਾ ਸਤਰਕ ਰਹਿਣਾ। ਚੰਗੀ ਬੇਕਰੀਜ਼ ਤੋਂ ਹੀ ਲਓ ਜਿਨ੍ਹਾਂ ਦਾ ਪਤਾ ਹੈ ਕਿ ਉਹਨਾਂ ਦਾ ਕਿਚਨ ਕਿਹੋ ਜਿਹਾ ਹੈ, ਐਂਡ ਡਿਸਕਾਊਂਟਸ ਐਂਡ ਆਫਰਸ ਦੇ ਪਿੱਛੇ ਆਪਣੀ ਲਾਈਫ ਨੂੰ ਇੰਡੇਂਜਰ ਨਾ ਕਰੋ, and quality product from a quality place should be given. And yes, but ਸਰਕਾਰ ਨੂੰ ਵੀ ਸਟੈਪਸ ਲੈਣੇ ਪੈਣੇ ਆ। ਅਸੀਂ ਇਹ ਨਹੀਂ ਸੋਚ ਸਕਦੇ ਕਿ ਇਹਦੇ 'ਚ ਸਰਕਾਰ ਕੁਝ ਨਹੀਂ ਕਰ ਸਕਦੀ। ਸਰਕਾਰ ਦਾ ਬਹੁਤ ਵੱਡਾ ਰੋਲ ਹੈ ਇਹਦੇ 'ਚ। ਜੇ ਉਹ ਐਗਜ਼ਾਮਪਲ ਸੈੱਟ ਕਰ ਦੇਣ ਤੇ ਫਿਰ ਕਦੀ ਵੀ ਪ੍ਰੋਬਲਮ ਨਹੀਂ ਆਏਗੀ ਐਦਾਂ ਦੀ। ਜੇ ਕੋਈ ਬਹੁਤ ਸਟ੍ਰਿਕਟ ਐਕਸ਼ਨ ਹੁੰਦਾ ਹੈ ਸਰਕਾਰ ਦੇ ਵੱਲ, ਤੇ ਬਾਕੀ ਫੂਡ ਇੰਡਸਟਰੀ ਜਿਹੜੀ ਹੈ ਉਹ ਵੀ ਉਹਨਾਂ ਨੂੰ ਵੀ ਇਹ ਵਾਰਨਿੰਗ ਜਾਰੀ ਹੋ ਜਾਏਗੀ।
ਜੀ
ਸੋ ਇਸ ਚੀਜ਼ ਨੂੰ ਬਹੁਤ ਡੀਪਲੀ ਜਾਣ ਦੀ ਲੋੜ ਹੈ।
ਬਿਲਕੁਲ ਬਿਲਕੁਲ। ਦਰਸ਼ਕ ਵੀ ਸਾਡੇ ਨਾਲ ਲਗਾਤਾਰ ਜੁੜ ਰਹੇ ਨੇ, ਕਾਲਰ ਜੁੜੇ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਮ, ਕਿੱਥੋਂ ਬੋਲ ਰਹੇ ਹੋ ਜੀ, ਕੀ ਨਾਮ ਹੈ?
ਹਾਂਜੀ ਹਾਂਜੀ, ਤਰਨਤਾਰਨ ਡਿਸਟ੍ਰਿਕਟ ਤੋਂ ਬੋਲ ਰਹੀ ਹਾਂ, ਹਰਿੰਦਰ ਕੌਰ ਮੇਰਾ ਨਾਮ ਆ ਜੀ।
ਜੀ ਹਰਿੰਦਰ ਕੌਰ ਜੀ, ਕੀ ਕਹਿਣਾ ਚਾਹੁੰਦੇ ਹੋ?
ਹੈਲੋ, ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਪ੍ਰਸ਼ਾਸਨ ਨੂੰ ਇਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਇਹ ਵੇਖੋ, ਪਿਛਲੇ ਦਿਨੀ ਇੱਕ ਧਿਆਨ 'ਚ ਆਇਆ ਸੀ ਕਿ ਇੱਕ ਚਾਕਲੇਟ ਜਿਹੜੀ ਸੀ, ਚਾਕਲੇਟ ਖਾ ਖਾਣ ਕਾਰਨ ਬੱਚੇ ਦੀ ਡੈਥ ਹੋ ਗਈ।
ਜੀ।
ਫਿਰ ਲੱਸੀ ਜਿਹੜੀ ਪੈਕਿੰਗ ਵਾਲੀ ਸੀ, ਲੱਸੀ ਜਿਹੜੀ ਪੈਕਿੰਗ ਵਾਲੀ ਸੀ, ਉਹ 'ਚ ਫੰਗਸ ਜੰਮੀ ਜੰਮੀ ਹੋਈ ਸੀ ਉੱਪਰ। ਨੰਬਰ ਦੋ 'ਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਪੇਰੈਂਟਸ ਨੂੰ ਚਾਹੀਦਾ ਵਾ ਕਿ ਬਾਹਰੋਂ ਔਨਲਾਈਨ ਚੀਜ਼ਾਂ ਮੰਗਵਾਉਣ ਦੀ ਜਗ੍ਹਾ 'ਤੇ ਘਰ ਦੇ ਵਿੱਚ ਚੀਜ਼ ਜਿਹੜੀ ਡਿਸ਼ ਤਿਆਰ ਕਰਕੇ ਬੱਚਿਆਂ ਨੂੰ ਖਵਾਈ ਜਾਵੇ।
ਜੀ ਬਿਲਕੁਲ ਠੀਕ ਹੈ ਜੀ, ਧੰਨਵਾਦ ਤੁਸੀਂ ਕਾਲ ਕੀਤੀ living India news ਦੇ ਉੱਤੇ, ਰਾਏ ਤੁਸੀਂ ਆਪਣੀ ਰੱਖੀ ਹੈ।
ਹਾਂਜੀ।
ਤਾਂ ਵੱਖ-ਵੱਖ ਦਰਸ਼ਕ ਜਿਹੜੇ ਨੇ ਉਹਨਾਂ ਦੀ ਵੱਖ-ਵੱਖ ਰਾਏ ਜਿਹੜੀ ਆ ਉਹ ਸਾਹਮਣੇ ਆਈ ਹੈ। ਕੋਈ ਕਹਿੰਦਾ ਕਿ ਆਨਲਾਈਨ ਜਿਹੜੀ ਡਿਲੀਵਰੀ ਉਹ ਨਹੀਂ ਮੰਗਾਉਣੀ ਚਾਹੀਦੀ, ਕੋਈ ਕਹਿੰਦਾ ਕਿ ਮਾਪਿਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਹੈ ਤੇ ਪ੍ਰਸ਼ਾਸਨ ਨੂੰ ਵੀ ਸਖਤ ਐਕਸ਼ਨ ਜਿਹੜਾ ਲੈਣਾ ਚਾਹੀਦਾ ਹੈ। ਡਾਕਟਰ ਸਾਹਿਬ, ਤੁਹਾਡਾ ਵੀ ਧੰਨਵਾਦ, ਤੁਸੀਂ ਜੁੜੇ ਸਾਡੇ ਨਾਲ, ਐਕਸਪਰਟਿਸ ਤੁਸੀਂ ਆਪਣੇ ਸਾਂਝੀ ਕੀਤੀ ਨੇ ਸਾਡੇ ਨਾਲ। ਤਾਂ ਇਹ ਮੁੱਦਾ ਜਿਹੜਾ ਹੈ ਬੇਹੱਦ ਗੰਭੀਰ ਹੈ ਔਰ ਇਸ ਨੂੰ ਡੀਪਲੀ ਜਿਹੜਾ ਹੈ ਸਮਝਣ ਦੀ ਜ਼ਰੂਰਤ ਹੈ ਕਿ ਆਖਰਕਾਰ ਇਹ ਸਭ ਕਿਵੇਂ ਹੋ ਰਿਹਾ ਹੈ। ਹਾਲਾਂਕਿ ਜਦੋਂ ਇਸ ਕੇਕ ਦੀ ਫੋਰੈਂਸਿਕ ਜਾਂਚ ਹੋਏਗੀ ਉਸ ਤੋਂ ਬਾਅਦ ਹੋਰ ਕਈ ਚੀਜ਼ਾਂ ਜਿਹੜੀਆਂ ਨੇ ਉਹ ਸਾਫ਼ ਹੋ ਸਕਣਗੀਆਂ। ਫਿਲਹਾਲ ਜਿਨ੍ਹਾਂ ਦਰਸ਼ਕਾਂ ਨੇ ਕਾਲ ਕੀਤੀ ਉਹਨਾਂ ਦਾ ਧੰਨਵਾਦ ਹੈ। ਇਸ ਬੁਲੇਟਿਨ ਦੇ ਵਿੱਚ ਇੰਨਾ ਹੀ, ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।